ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕੋ ਤਾਂ ਸੈੱਟ ਹੀ ਸਾਰੇ ਵੀਰਾਂ ਦੇ ਘਰ, ਠੀਕ ਹੈ। ਲੈ
ਵੀਰੇ, ਹਾਂਜੀ ਵੀਰੇ, ਵੀਰੇ।
ਉਹ ਬਸ ਛੱਡ ਦੇ, ਚੱਲ ਛੱਡ ਦੇ, ਲਿਓ ਛੱਡ ਦੇ। ਚੱਲਿਆ ਬਾਜੀ ਤੇ ਬਈ। ਬੰ- ਇਹਦੇ ਮੁੱਖ ਨਾ ਮਾਰ ਪੈਣਾ ਤਾਂ ਓਏ ਨਾ ਓਏ। ਆ ਗਏ ਸਾਰੇ, ਸੁਖਿੰਦਰ ਪਿਉਰੀ ਜੀ, ਸ਼ੁਭਦੀਪ ਪਿਉਰੀ ਜੀ, ਦਮਣੀ ਮਾਰਨਾ ਦਮਣੀ ਮਾਰਨਾ ਜੰਟਾਲ ਵਾਲਾ ਗਰੁੱਪ। ਉਹਨੇ
ਉਹਦੀ ਭੱਜ ਲੈ।
ਕਬੂਤਰ ਪਾਲੇ ਬਈ ਦੋ ਪਿੰਜਰੇ 'ਚ ਤੇ ਉਹ ਤਾਂ ਇੱਕ ਲੈ ਕੇ ਜਾਣਾ ਸੀਗਾ।
ਕੌਲੀ ਵੀ ਲੈ ਕੇ ਆਈ।
ਨਹੀਂ, ਕੌਲੀ ਆ ਹੈਗੀ ਐ, ਆ ਦੇਖਣਾ ਕਦੇ ਹੱਸਦੇ ਕੌਲੀ ਨਹੀਂ ਇਹ ਕੀ- ਚਲੋ ਬਈ, ਚੱਲਦੇ ਆ, ਚਲੋ। ਹਾਂਜੀ, ਪੈ ਗਏ ਜੀ ਉਹੀ ਰਾਹ ਜੀ ਜਿਹੜੇ ਰਾਹਾਂ ਤੇ ਨਹੀਂ ਪੈਣਾ। ਹਾਂਜੀ, ਬਣ ਗਈ ਨਾ ਗੱਲ ਜੀ। ਤੇ ਬਈ ਗਰੀਬ ਦੇ ਗਰੀਬ ਹੀ ਰਹਿ ਗਏ। ਪਿੰਜਰਾ ਮੰਗਿਆ ਲੰਬੀ ਵਾਲੇ ਮਿੱਤਰ ਤੋਂ, ਮੈਂ ਕਿਹਾ ਵੀ ਦੋ ਕਬੂਤਰਾਂ ਵੀ ਲੜੀ ਜਾਂਦੇ ਹਨਾ, ਕੱਲ ਤਾਂ ਇੱਕ ਜਾਣ ਦੀ ਰਹਿ ਸੀ ਤੜਕੇ, ਤੇ ਮੈਂ ਕਿਹਾ ਚੱਲ ਦੋ ਹੀ ਲੈ ਚੱਲਦੇ ਆ। ਇਹ ਕਬੂਤਰ ਤੜਕੇ ਨੂੰ ਬਦਾਮ ਖਿੱਚ ਗਿਆ, ਤੜਕੇ ਨੂੰ ਬਦਾਮ ਖਿੱਚਿਆ ਕਬੂਤਰ ਤੜਕੇ ਨੂੰ। ਮੈਂ ਕੋਈ ਨਾ ਹੁੰਦਾ, ਲੈ ਚੱਲਦੇ ਆ। ਤੇ ਸੁਖਵਿੰਦਰ ਨੂੰ ਕੀਤਾ ਹੀ ਫੋਨ ਆਪਣੇ ਮਿੱਤਰ ਲੰਬੀਆਂ ਨੂੰ, ਕਹਿੰਦਾ ਵੀ ਮੈਂ ਮੈਂ ਕਿਹਾ ਪਿੰਜਰਾ ਲੈ ਕੇ ਆ ਬਾਈ ਯਾਰ। ਠੀਕ ਹੈ, ਬਾਹਰ ਚ ਹੀ ਲੈ ਚੱਲੋ, ਤੇ ਗੱਲ ਤਾਂ ਪੱਕੀ ਹੈ ਨਾ ਓਏ। ਉਹ ਉਸ ਕੋਲੇ ਹੀ ਪਿੰਜਰਾ ਲੈ ਕੇ ਤੇ ਪਾ ਕੇ ਜਾਨਵਰ ਫਿਰ चलते हैं, चल बो चल बो चल बो करते हैं। ਹਾਂਜੀ, ਬਹੁਤ ਦੂਰ ਆ ਗਈ ਨਾ ਭੈਣ, ਰੁਕਣਾ ਇੱਥੇ।
ਲਲਕਾਰ ਆ ਜੱਟ ਦਾ ਜੀ।
ਲਲਕਾਰਾ ਕਿਹੜਾ ਗੱਲ ਤੇ ਲੱਗਦਾ। ਉਹ ਕੀ ਓਏ ਬਾਈ, ਦੌੜੀ ਮਰਾ ਗਿਆ ਬੜਾ ਪਾੜੀ ਸਾਡੇ ਵਾਲਾ ਬਈ, ਪਤਾ ਨਹੀਂ ਕਿਹੜੇ ਏਰੀਏ 'ਚ ਜਾ ਕੇ ਸੌਣ ਲੱਗੇ।
ਹੋਰ ਹੀ ਬਈ।
ਮੈਪ ਤੇ ਵੀ ਫਾਜ਼ਿਲਕਾ ਆਉਣ ਲੱਗ ਗਿਆ ਤੇ ਜੇ ਪੈ ਗਈ ਪੁਲਿਸ 'ਚ। ਬਸ ਚੱਲਦੇ ਚੱਲਦੇ ਆ ਬਾਰੀਆਂ ਤੇ, ਠੀਕ ਹੈ ਕਿ ਨਹੀਂ? ਉਹ ਚ ਬਾ
ਬਾਰੀ
ਉਹ ਭਰਾਵਾ ਚਾ- ਚੱਕਦੇ ਆ ਚੱਕਦੇ ਆ ਕਬੂਤਰ ਤੇ ਚੱਲਦੇ ਆ ਬਾਜੀ ਤੇ। ਮੈਂ ਕਬੂਤਰਾਂ ਦੇ ਹਿਸਾਬ ਨਾਲ ਮੈਂ ਦੋ ਕਬੂਤਰ ਚੱਲਦੇ ਆ ਬਾਜੀਆਂ ਤੇ।
ਵਾਲ ਇੰਨੇ ਕਿ ਨਹੀਂ ਮਾਰ ਆ ਦੋ ਵਾਰੀਆਂ, ਇੱਕ ਅਲੱਗ ਪਿੰਡ ਛੱਡਾਂਗੇ।
ਪਰ ਮੈਂ ਦੱਸੀ ਜਾਣਾ ਦਿਮਾਗ ਹਿੱਲਣ ਵਾਲਾ ਹੀ ਆ ਬਸ ਮੇਰਾ ਤਾਂ। ਲਾ ਲਿਆ ਹਿਸਾਬ ਕਿਤਾਬ, ਮੈਂ ਕਮਲ ਜਿਆਦਾ ਮਾਰ ਨਹੀਂ ਲੱਗਾ ਅੱਧ ਪਚੱਧ ਜਿਆਦਾ। ਚੱਲ ਚੱਕ ਮੁੰਡਿਆ ਓਏ, ਚੱਲ ਗਏ।
ਚਲੋ ਜੀ, ਚਲੋ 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 ਚਲੋ।
ਚੱਲ ਮੁੰਡਾ, ਪਹਿਲਾਂ ਮੋਟਰਸਾਈਕਲ ਸਟਾਰਟ ਕਰਕੇ ਵੇਖ ਲਾ, ਪਹਿਲਾਂ ਸਟਾਰਟ ਕਰਕੇ ਦੇਖ ਦੇਣੀ ਪਹਿਲੀ ਕਿੱਕ ਤੇ ਹੈ
ਪੁਲੀ ਪਾ ਦੇ। ਏ ਜਾ ਯਾਰ, ਪਹਿਲੀ ਕਿੱਕ ਚ ਕਿਉਂ ਨਹੀਂ ਕਰਦਾ?
ਆ।
ਲਿਖਾ ਤੇ ਨਾ
ਖੁੱਲੇ
ਉਹ ਤਾਂ ਲਿਖਿਆ ਹੀ ਆਉਂਦਾ।
ਮੇਰੇ ਨਾਲ ਯਾਰ ਉਹ ਦੂਜਾ ਕਬੂਤਰ ਲਿਆ ਓਏ, ਕਿੱਥੇ ਆਪਣਾ?
ਸ਼ੁਭਦੀਪ ਲਿਖਾਵੇ ਤਾਂ ਸਹੀ।
ਐ ਛੱਡ ਦੇ। ਅੰਸ਼ਦੀਪ ਦਾ।
ਖੱਬਾ ਟੂਸਾ ਸੱਜੀ ਗਾਬ ਹਰੀ ਬਗਲ।
ਹਰੀ ਬਗਲ, ਹਰੀ ਬਗਲ।
ਇੱਕ ਮਿੰਟ, ਇੱਕ ਮਿੰਟ ਵੀਰੇ।
ਅਰਸ਼ਦੀਪ ਮੂੰਹ ਵਾਲਾ, ਅੱਖਾਂ ਕਾਲੀਆਂ ਦਾ ਰੰਗ ਵਿਖਾ ਦਾ।
ਹਾਂ, ਸੱਜੀ ਬਗਲ ਹਰੀ ਗੋਲ, ਸੱਜੀ ਬਗਲ ਹਰੀ ਗੋਲ,
ਖੱਬਾ ਟੂਸਾ ਕਾਲਾ ਦੀ
ਖੱਬਾ ਠੂਸਾ ਗੁਲਾਬੀ।
ਓ ਯਾਰ ਬਾਈ ਯਾਰ, ਮਾਂ ਹੋ ਗਈ ਯਾਰ, ਜਦੋਂ ਤੈਨੂੰ ਕਹਿ ਹੀ ਦਿੱਤਾ ਫਿਰ ਇੱਕ ਵਾਰੀ।
ਕਾਲਾ ਕਾਲਾ। ਖੱਬਾ ਟੂਸਾ ਗੁਲਾਬੀ।
ਗਾਲੀ ਪਈ ਜਾਂਦੀ ਐ।
ਓਕੇ ਜੀ, ਲਿਖੇ ਬਈ ਦੋਨੇ,
ਲਿਖ ਕੇ ਮਹੀਂ ਲਿਖਾ ਹਾਂ ਜੀ, ਇੱਥੇ ਤਾਂ ਛੱਡ ਦੇ
ਸਾਰਾ ਜ਼ੋਰ ਲੱਗ ਗਿਆ ਨਾ। ਲਓ ਜੀ, ਦਿੰਨੇ ਆ ਕਬੂਤਰਾਂ ਨੂੰ ਪਾਣੀ ਹੁਣ ਆਪਾਂ, ਤੇ ਪਹਿਲੀ ਸਿਰਿੰਜ ਭਰ ਲਈ ਤੀਹ ਐਮ ਐਲ ਦੀ।
ਬਗਾਨਾ ਪਿੰਡ ਫਿਰ ਕੀ ਆ, ਬੰਦੇ ਇੱਥੇ ਸੱਦ ਲਾਂਗੇ, ਕੋਈ ਨਾ ਕੋਈ ਤਾਂ ਕਰਾਂਗੇ। ਜਾ ਯਾਰ।
ਚਲੋ ਚੋਬਰੋ, ਕੱਢੋ ਬਈ ਕਬੂਤਰ ਬਾਹਰ। ਪਾਣੀ ਉਸਤਾਦ ਦੇਣਾ ਕਿੰਨਾ ਕਿੰਨਾ ਹੈ? ਉਸਤਾਦ ਜੀ, ਉਸਤਾਦ ਜੀ, ਪਾਣੀ ਕਿੰਨਾ ਕਿੰਨਾ ਦੇਣਾ ਜੀ?
ਹਾਂਜੀ, ਪਾਣੀ ਪੰਜਾਹ ਪੰਜਾਹ ਸੱਠ ਸੱਠ ਦੇਵਾਂਗੇ, ਦਿਨ ਠੰਡਾ ਹੀ ਹੈ, ਜਗਾ ਕੇ ਦੇ ਦਾਂਗੇ।
ਪੰਜਾਹ, ਠੀਕ ਹੈ। ਤੀਹ ਐਮ ਐਲ ਸਿਰਿੰਜ ਭਰ ਲਈ।
ਆ ਫੜੀ ਤੂੰ ਨਾ ਤੂੰ ਦੇ ਯਾਰ। ਆ ਫੜ ਤੂੰ ਕਬੂਤਰ ਕਬੂਤਰ ਬੜਾ ਔਖਾ ਹੁੰਦਾ ਆ।
ਮੇਰਾ ਹਿਸਾਬ ਹੀ ਹੈ,
ਕਬੂਤਰ ਦਾ ਸੈੱਟ ਆ ਜਾਵਾਂ ਆਪਣਾ।
ਉਹ ਵਾਲੀ ਅੜੀ ਕਰਦਾ।
ਆ ਤੇ ਇਹ ਵੀ ਬਗਾਨੇ ਹੱਥ ਚ ਔਖੇ ਕਦੋਂ ਹੁੰਦੇ ਜਾ ਕੇ ਯਾਰ।
ਸਾਹਮਣੇ ਕੱਢ ਕੇ ਦੂਰੋਂ।
ਐ ਜਿੰਦਾ ਦਾਣੇ ਖਿਲਰੇ ਪਏ ਆ, ਚੱਲ ਆਪਣੇ ਤਾਂ ਮੈਟਾਂ ਤੇ ਆ ਦੇਖ ਥੱਲੇ। ਹਾਂ, ਤੱਤਾ ਹੁੰਦਾ ਹੀ ਆ ਬਈ, ਦਸ ਮਿੰਟ ਬਾਅਦ ਤੱਤਾ ਹੋ ਜਾਂਦਾ ਪਾਣੀ ਦਾ। ਨਹੀਂ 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 ਨਹੀਂ, ਨਾ ਨਾ ਨਾ, ਨਹੀਂ ਇਹ ਹੀ ਔਖਾ ਨਾ ਹੀ ਦੇ ਲਾ ਯਾਰ, ਪੈਰ ਥੱਲੇ ਕਰਕੇ ਦੇ ਲਾ, ਉਹਲੇ ਹੀ ਮਾਰਨਾ ਪਊ ਇਹਦਾ ਮੈਨੂੰ।
ਲਓ ਜੀ,
ਉਹ ਤਾਂ ਟਿਕ ਨਹੀਂ ਮੈਨੂੰ ਲੱਗਦਾ ਇਹਨੂੰ ਡਾਉਣਾ ਪਊਗਾ, ਟਾਈਮ ਥੋੜਾ ਹੀ ਜਾਂਦਾ ਇਹਦਾ, ਤੇਜ਼ ਪਾ ਲਓ
ਹਾਂ, ਸੱਜਾ ਟੂਸਾ ਖੱਬਾ, ਬਸ ਠੀਕ ਹੈ। ਹਾਂ, ਲਓ ਜੀ, ਤੀਹ ਐਮ ਐਲ ਤੀਹ ਦੀ ਹੋ ਗਿਆ,
ਛੱਡ ਮੁੰਡੇ। ਹਾਂਜੀ, ਹੋ ਗਿਆ, ਹੋ ਗਿਆ ਹੀ।
ਹੋ ਗਿਆ। ਚੱਕ ਲਾ ਮਗਰੋਂ ਜੱਕ ਲਾ ਕੇ,
ਆ ਗਿਆ
ਉਹ ਟਾਇਰ ਜਮਾ ਕੇ ਚਲਾ ਕੇ
ਆਪਣਾ ਕਬੂਤਰ ਆਈ ਰਹੀ ਇੱਕ ਤਾਂ।
ਛੱਡ ਛੱਡ ਛੱਡ।
ਗਾਲਾਂ ਹੀ ਦੇਈ ਹੁੰਦਾ ਉਹ, ਚੱਕ ਕੇ ਮਾਰ ਟੈਂਕੀ ਦੇ ਨੂੰ
ਪਾਣੀ ਝੜਕਾ ਗਿਆ ਮੂੰਹ ਕਬੂਤਰ ਜ਼ਿਆਦੇ ਆ।
ਕੋਈ ਨਾ ਕੋਈ ਨਹੀਂ ਨਹੀਂ, ਜ਼ਿਆਦੇ ਕਿੰਨਾ ਹੈਗਾ।
ਨਹੀਂ, ਉਹ ਗੱਲ ਕਰਦਾ ਬਹੁਤ ਆ।
ਬਈ ਗੜਦੀ।
ਸ਼ੌਂਕੀ ਜੱਟ ਕਿਹੜਾ ਖੇਂਦਾ।
ਉਹ ਮੁੰਡਾ ਫੈਨ ਆ ਤੇਰੇ,
ਐ ਚਲੋ ਛੇਤੀ ਲਾ ਦੇ ਕਿਤੇ ਆਪਣੇ
ਚੱਕੀ ਪਿੱਛੇ
ਉਹ ਇੰਨਾ ਨਹੀਂ ਹੁੰਦਾ, ਐਡੀ ਨਹੀਂ ਗੱਲ ਦੀ।
ਕਹਿੰਦੇ ਕਹਿੰਦੇ ਐ ਓਏ, ਕਿਤੇ ਓਲੇ ਲਾਉਂਦੇ ਲਾਉਂਦੇ ਕਬੂਤਰ ਜੇ ਪੂਰੇ ਹੋ ਜਾਣ।
ਲੈ ਮੂਕੇ ਨੂੰ ਫੜਾ ਉਹਦੇ ਤੇ ਆ ਚੱਕੋ ਆ ਸੰਦ ਸੁੰਦ ਸਾਂਭ ਲਓ।
ਲੈ ਬਈ,
ਚੱਲ ਵੀ ਉਹਲੇ ਹੋਣਾ, ਚੱਲ ਕੇ
ਇੱਕ ਮਿੰਟ ਰੁਕੋ ਜੀ। ਚਲੋ ਜੀ, ਮੋਹਰ ਲਵਾ ਕੇ ਤੇ ਉੱਲਾ ਮਾਰੀ ਕਬੂਤਰ ਨੂੰ। ਕਿੱਧਰ ਗਏ ਓਏ?
ਪੰਜਾਹ ਹੋ ਗਏ, ਉਧਰ ਵੀ ਨਿਗਾਹ ਰੱਖ ਉੜਦੇ ਕਿ ਨਹੀਂ। ਕਿਸੇ ਕਾਲਿਆ ਫੜੀ ਮੈਨੂੰ।
ਇੱਕ ਮਿੰਟ, ਕਬੂਤਰ ਸਾਡਾ ਬਾਹਲਾ ਔਖਾ ਹੁੰਦਾ। ਦਮੀ ਕਿੱਧਰ ਰਹਿ ਗਿਆ?
ਆ ਗਿਆ, ਆਇਆ ਤਾਂ ਫਿਰਦਾ।
ਚੱਲ ਕੀ,
ਖੜ ਜੋ, ਖੜ ਜੋ, ਆ ਇੱਕ ਮਿੰਟ ਬਈ।
ਇੱਕ ਮਿੰਟ, ਇੱਕ ਮਿੰਟ, ਚਾ
ਇਹ
ਤਰਵੰਜਾ ਤਰਵੰਜਾ।
ਹਾਂਜੀ, ਦੂਜੇ ਦੇ
ਚੱਲ ਦੂਜੇ ਉਹ ਵੇਖੀ ਵੇਖੀ ਉਹ
ਔਖਾ ਹੀ ਜਾਂਦਾ ਭੈਣ ਚੋ ਯਾਰ ਸਾਲਾ।
ਖੜਾ ਮੋਰ
ਮਨਪ੍ਰੀਤ ਨੂੰ ਉੱਲਾ ਮਾਰ ਤੂੰ ਖੁੱਲੇ ਹੱਥ, ਖੁੱਲੇ ਹੱਥ, ਖੁੱਲੇ ਹੱਥ।
ਦੇਖੀ
ਵੇਖੀ ਵੀ ਵੇਖੀ ਮਾੜਾ।
ਪਿੰਜਰੇ ਨੇ ਹਟ ਗਏ ਨੂੰ ਯਾਰ। ਉਰੇ ਲਈ, ਉਰੇ ਲਈ।
ਉਹ ਲੈ ਆ ਬਾਈ ਕਬੂਤਰ, ਮੈਂ ਪੰਜਾਂ ਮਿੰਟਾਂ ਤੱਕ ਕਿਸੇ ਕਬੂਤਰ ਨਹੀਂ ਛਡਾਉਣਾ। ਕੀ ਹੋ ਗਿਆ ਇਹਨੂੰ?
ਔਖਾ ਹੀ ਬੜਾ, ਜ਼ੋਰ ਹੀ ਬੜਾ ਮਰੀ ਜਾਂਦਾ ਭੈਣ ਦਾ ਲਗੜਾ, ਮਤਲਬ ਉੱਡ ਟਿਆ ਹੁਣ।
ਐਂ ਕਰੀ ਹੁੰਦਾ ਰੇ।
ਉਹਦੇ ਲਵਾ ਲਈ ਮੁਰਗ ਨਹੀਂ,
ਨਹੀਂ ਲਵਾਈ, ਉਹਦੇ ਮੋਹਰ ਲਵਾ ਲਿਆ ਤੂੰ।
ਇਹਨੂੰ ਛੱਡ, ਉਹਦੇ ਮੋਹਰ ਲਵਾ ਲਿਆ।
ਇਹਨੂੰ ਦੋ ਮਿੰਟ ਬੈਠ ਰਹਿੰਦੇ।
ਆ ਲਵਾ ਕੇ ਲਿਆ ਫਿਰ ਇਹਦੇ ਮਗਰ।
ਤੂੰ ਲਵਾ ਲਿਆ, ਉਹ ਆ ਨਹੀਂ ਕੁਛ ਕਹਿੰਦਾ।
ਤੂੰ ਕੱਢ ਕੱਢ ਲੈ, ਕੱਢ ਲੈ ਮਨਪ੍ਰੀਤ ਤੂੰ ਇੱਧਰ।
ਬੜਾ ਔਖਾ ਨਜਾਇਜ਼ ਹੀ ਜ਼ੋਰ ਮਾਰ ਕੇ ਹੱਥਾਂ 'ਚ
ਅਬ ਕਿਵੇਂ ਹੋ ਗਿਆ ਵੇਖ ਤੇ ਤੂੰ ਕਿਵੇਂ ਕਰਦਾ ਸੀਗਾ?
ਕਰੀ ਜਾਂਦਾ ਨਾ।
ਸੈੱਟ ਹੋ ਜਾਂਦਾ ਕਬੂਤਰ ਨੂੰ। ਆ ਵੀ ਸਹੀ ਆ, ਆ ਪੈਰ ਪਿੱਛੇ ਕਰ ਲੂਗਾ।
ਹੂੰ, ਹੋ ਗਏ ਨਹੀਂ, ਮਤਲਬ ਨਹੀਂ ਹੁੰਦਾ ਇੱਥੇ।
ਨਹੀਂ ਵੀਰੇ,
ਲੈ ਬਈ, ਉਹ ਤਾਂ ਔਖੇ ਵਾਲਾ ਹੁੰਦਾ। ਇਹਨੂੰ ਇਹਨੂੰ ਛੱਡ, ਇਹਨੂੰ ਤਾਂ ਇਹਨੂੰ ਛੱਡ, ਛੱਡ ਇਹਨੂੰ।
ਇਹਨੂੰ ਛੱਡ ਦਈਏ, ਇਹਨੂੰ ਛੱਡ ਦੇ। ਤੇਰੀ ਮੈਂ ਤਾਂ ਪੱਲੇ ਦੇ ਬੈਠ ਦਾ
ਉਹ ਵਾਹ ਓਏ ਤੇਰੇ, ਉਹ ਜਾਂਦਾ ਜੀ।
ਪਹਿਲਾਂ ਨਹੀਂ ਬਣਾਈ ਯਾਰ, ਆਪਣੀ ਬਣਾਉਣੀ ਸੀ ਆਪਾਂ ਛੱਡਤਾ।
ਆਹ ਤਾਂ ਬੜਾ ਫਿੱਟ ਨਿਕਲਿਆ, ਆਹ ਤਾਂ ਬਹੁਤ ਵਧੀਆ ਨਿਕਲਿਆ।
ਓਏ ਓਏ, ਹੱਥ 'ਚ ਹੀ ਜ਼ੋਰ ਮਾਰ ਗਿਆ, ਹੋਰ ਉਹਨੂੰ ਕੀ ਹੁੰਦਾ ਭੈਣ ਚੋ ਬਲਾਕ ਨੂੰ, ਮੈਨੂੰ ਪਤਾ ਹੀ। ਕੀ ਹੋ ਗਿਆ?
ਹਾਂ
ਉਹ ਇੱਕ ਮਿੰਟ ਰੋਕ ਹੀ ਲੈ, ਖੜ ਜਾ ਮਾੜਾ ਜਿਹਾ।
ਲਓ ਜੀ, ਮਨ ਵੀ ਕੱਢ ਦੇਣਾ।
ਪਿੰਜਰਾ ਲਿਆ, ਪਿੰਜਰਾ ਲਿਆ ਮਾਰੀ ਲੰਗਾ।
ਆਹ ਲੰਮਾ ਬਹੁਤ ਸੋਹਣਾ ਓਲਾ ਮਾਰਿਆ ਨੇ। ਚੱਕ ਲਾ ਪਿੱਛੇ ਕੁਝ ਲੈ ਕੇ ਭਾਜੂਗਾ।
ਹਾਂ, ਉਵੇਂ ਇੱਥੇ ਪੈਰਾਂ ਦੇ ਨਾਲ ਕਦੇ ਮੋਟਰਸਾਈਕਲ
ਚੱਕ ਲੈ ਕੇ ਨਾਲ ਕੁਛ ਨਹੀਂ ਲੈ। ਇੱਥੇ ਮਾਰ, ਛੱਡ ਛੱਡ,
ਇਹ ਛੱਡ ਦੇ ਯਾਰ, ਔਖਾ ਕਬੂਤਰ ਮੁਸ਼ਕਲ ਹੀ ਨਿਕਲੇ, ਮੈਨੂੰ ਹੀ ਨਿਕਲੇ।
ਨਿਕਲੂ ਨਿਕਲੂ, ਜਾ ਯਾਰ,
ਹੈ ਉਵੇਂ ਖੜ ਜਾਵੇਂ ਹੁਣ ਖੜਾ ਇਹ ਪਰ ਇਹ ਛੱਡ ਦੇ ਹੁਣ।
ਛੱਡ ਛੱਡ ਦੇ, ਛੱਡ ਦੇ, ਬਾਹਲਾ ਫੜ ਜੇ ਨੂੰ ਬਾਈ ਨੂੰ।
ਹੈ ਨਿਕਲ ਗਿਆ ਨਾ ਤੇਰਾ ਨਿਕਲ ਗਿਆ ਨਾ, ਫੇਰ ਨਹੀਂ ਟਲਦਾ।
ਬਸ ਨਿਕਲ ਗਿਆ, ਹੁਣ ਨਹੀਂ ਬਹਿੰਦਾ, ਨਿਕਲ ਗਿਆ ਜਾ ਯਾਰ।
ਹਾਂਜੀ, ਪਹੁੰਚ ਗਏ ਜੀ। ਮਿੱਤਰ ਮਿਲ ਗਿਆ ਆਪਾਂ ਨੂੰ ਵਧੀਆ, ਪੂਰੇ ਸਪੋਰਟਰ ਆਪਣੇ, ਠੀਕ ਹੈ ਕਿ ਨਹੀਂ? ਪੂਰੇ ਪੱਕੇ ਸਪੋਰਟਰ ਮਿੱਤਰ ਮਿਲ ਗਏ ਆਪਾਂ ਨੂੰ, ਹੁਣ ਕੋਈ ਚੱਕਰ ਵਾਲੀ ਗੱਲ ਨਹੀਂ।
ਇੱਥੇ ਨਹੀਂ ਆ ਰਿਹਾ।
ਲੈ ਸਾਰੇ ਬੰਦੇ ਦਿਖਾ ਦੇ ਗਏ ਆਪਣੇ, ਠੀਕ ਹੈ ਕਿ ਨਹੀਂ? ਕੀ ਨਾਮ ਆ ਬਾਈ ਜੀ ਆਪਣਾ? ਜੀ ਆਪਣਾ ਜੀ ਓਲੇ ਹੋਏ, ਨਾਮ ਕੀ ਹੈ ਜੀ?
ਜਸ਼ਨ ਬੰਨਾ ਵਾਲਾ ਜੀ।
ਓਕੇ, ਆਪਣਾ ਮਿੱਤਰ ਦੱਸ, ਖਾਸ ਮਿੱਤਰ ਜਿਹੜਾ ਨਾਲ ਦਾ ਪਿੰਡ ਆਪਣਾ। ਆਪਣਾ ਜੀ, ਆਪਣਾ ਜੀ, ਠੀਕ ਆ, ਇੱਥੇ ਹੀ ਪਿਆ ਹੀ ਪਿੰਡ ਦਾ ਬਾਈ। ਠੀਕ ਆ, ਠੀਕ ਆ, ਠੀਕ ਆ, ਓਕੇ ਆ। ਮਾਹੌਲ ਬਈ ਹਨਾ ਸੈੱਟ ਆ ਸਾਰਾ ਕੰਮ, ਬਸ ਕਬੂਤਰ ਦੇਖਣਾ ਬਹਿ ਕੇ, ਹੁਣ ਅਸੀਂ ਕੁਝ ਨਹੀਂ ਕਰਨਾ। ਜਮਾ ਇਨਸਾਫ ਹੋਣਾ ਇੱਥੇ ਕਰਾਵਾਂਗੇ।
ਹੋਊਗਾ ਹੋਊਗਾ, ਕਰਾਵਾਂਗੇ ਬਾਈ। ਨਾ
ਮੈਨੂੰ ਮਗਰ ਡਰ ਲੱਗਦਾ ਕਿਤੇ ਮਗਰ ਨਾ ਲੁੜਕ ਜੀ ਸਾਡੇ। ਠੀਕ ਆ, ਠੀਕ ਆ, ਓਕੇ ਆ ਕੰਮ ਬਈ।
ਕੇਰਾਂ ਚਲਾ ਦਾਂਗੇ ਨਾ ਚੱਲਿਆ।
ਕਬੂਤਰ ਦੇਖਦੇ ਆ ਬਈ, ਅੱਸੀ ਨੱਬੇ ਕਬੂਤਰ ਉੱਡਿਆ, ਬੜੀ ਬਾਹਲੀ ਜ਼ਿਆਦੇ ਸੇਵਾ ਕਰ ਰਿਹਾ ਭਰਾ ਯਾਰ, ਸਿੱਧੇ ਹੀ ਹਿਸਾਬ ਕਿਤਾਬ ਹੈ, ਠੀਕ ਆ। ਐਨੀ ਤਾਂ ਰਿਸ਼ਤੇਦਾਰੀ ਚ ਨਹੀਂ ਸਾਡੀ ਯਾਰ ਜਾ ਕੇ ਜਿੰਨੀ ਇਹ ਕਰੀ ਜਾਂਦੇ ਆ।
ਠੀਕ ਆ ਯਾਰ, ਮੈਂ ਤਾਂ ਰੋਟੀ ਦਾ ਕੀ ਪਤਾ ਯਾਰ।
ਹੈ ਨਹੀਂ ਨਹੀਂ, ਕੋਈ ਨਾ, ਰੋਟੀ ਡੀਕਦੇ ਆਪਾਂ, ਇਹਨੂੰ ਫਰਿੱਜ 'ਚ ਰੱਖਿਆ ਬਈ ਸਮਾਨ ਨੂੰ, ਫੇਰ ਖਾਵਾਂਗੇ ਆਪਾਂ। ਰੋਟੀ ਬਣੀ ਜਾਂਦੀ ਹੈ, ਠੀਕ ਆ ਕਿ ਨਹੀਂ?
ਤੁਹਾਡੇ ਪਿੰਡ ਆਏ ਯਾਰ, ਬਹੁਤ ਸੇਵਾ ਕਰਦੇ ਆ।
ਬਹੁਤ ਪਿਆਰ ਕਰਦੇ ਆ ਪਿਆਰਾ, ਠੀਕ ਆ। ਬਾਕੀ ਸੇਵੀਆਂ ਵਾਲੇ ਆਹ ਪਿੰਡ ਵਾਲੇ, ਇਧਰਲੇ ਪਿੰਡ ਵਾਲੇ ਸਾਰੇ ਫਿਰ ਹੈ। ਕੁੱਥੇ ਵਿਖਾਵਾਂ ਉਹ ਤਾਂ ਓ ਮਾਈ ਗੋਡ, ਬਾਹਲੇ ਪੀਣ ਆ ਗਏ।
ਚਲੋ ਬਾਈ ਜੀ, ਰੋਟੀ ਲੱਗ ਗਈ ਜੀ।
ਚੱਲਦੇ ਆ, ਚੱਲਦੇ ਆ। ਚੁੱਪ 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 ਚੁੱਪ। ਸਭ ਵੀਡੀਓ ਚ ਕਹਿ ਦੇਣਗੇ ਦਮਨੀ ਗੰਦ ਪਤਾ ਵਾਧੂ ਕਬੂਤਰ ਫਿਰਦੇ ਆ।
ਬਿਲਕੁਲ। ਤੇ ਇੱਕ ਗੱਲ ਆ, ਬਸ ਆ ਰਾੜ ਜੀ ਫੜਦਾ। ਰੋਟੀ ਪਾਣੀ ਦਾ ਪ੍ਰਬੰਧ ਇੱਕ ਨੰਬਰ ਆਈ ਜਮਾ, ਠੀਕ ਹੈ, ਕੋਈ ਕਮੀ ਪੇਸ਼ੀ ਨਹੀਂ ਜਮਾ ਹਨਾ। ਦਾਲ, ਸਬਜ਼ੀ, ਸਲਾਦ, ਰੋਟੀਆਂ, ਲੱਸੀ ਹਨਾ, ਵਧੀਆ ਮੰਜਿਆਂ ਤੇ ਬਿਠਾ ਬਿਠਾ ਕੇ ਰਿਪੋਰਟਾਂ ਸਿਰਾ।
ਬਸ ਜੀ, ਬਸ ਬਸ।
ਬਹੁਤ ਵਧੀਆ ਹਮਾਇਤ ਕਰਦੇ ਆ ਬੰਦੇ, ਪੂਰੀ ਸਪੋਰਟ ਚ ਆਪਣੇ ਬੰਦੇ ਨਾਲ। ਰੋਟੀ ਪਾਣੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਕਿਸੇ ਪ੍ਰਕਾਰ ਦੀ ਯਾਰ ਆਪਾਂ ਨੂੰ, ਠੀਕ ਹੈ। ਵਧੀਆ ਵੀ ਕੰਮ ਜਮਾਂ ਨਿਆਰੀ ਹੈ, ਜਮਾਂ ਸਿਰੇ ਹੀ ਹੈ, ਬਸ ਠੀਕ ਆ, ਓਕੇ ਓਕੇ।
ਮੈਂ ਨਿਆਰਾ ਹੀ ਆ ਗਿਆ। ਓਕੇ ਪਈ ਜਮਾ। ਹਾਂ ਹਾਂ।
ਰਿਪੋਰਟਾਂ ਰੋਟੀ ਪਾਣੀ ਲੈ ਛਕ ਬਾਬੇ, ਹੁਣ ਚੱਲਦੇ ਆ ਬਾਹਰ ਨੂੰ ਆਪਾਂ, ਠੀਕ ਹੈ। ਹਾਂਜੀ ਮੇਰੇ ਦੋਸਤੋ, ਬਾਈਕ 'ਚ ਫਿਊਲ ਕਮ ਪੈ ਗਿਆ ਸੀਗਾ ਜੀ, ਠੀਕ ਹੈ, ਤੇ ਵੀ ਪਵਾ ਲਿਆਂਦਾ ਨਾਲ ਦੇ ਪਿੰਡੋਂ ਵੀ, ਹੁਣ ਫੁੱਲ ਕਰਾ ਲੈਂਦੇ ਟੈਂਕੀ ਜਮਾਂ। ਪੈਸੇ ਤਾਂ ਜਮਾਂ ਖਾਤਾ ਲੈਵਲ ਡਾਊਨ ਵੱਜ ਚੁੱਕਿਆ ਹੈ, ਓਨਲੀ ਸੱਤ ਸੌ ਤੇ ਨੱਬੇ ਰੁਪਏ ਰਹਿ ਗਏ। ਜੇ ਅੱਜ ਇੱਥੋਂ ਬਾਬੇ ਦੀ ਕਿਰਪਾ ਨਾਲ ਕੋਈ ਮਾੜੀ ਮੋਟੀ ਮਾਇਆ ਆ ਗਈ ਐਂਟਰੀ ਜੋਗੀ ਤਾਂ ਛੱਡ ਲਾਂਗੇ, ਨਹੀਂ ਤਾਂ ਸੱਤ ਸੌ ਨੱਬੇ ਰੁਪਏ ਹੈ ਮੇਰੇ ਵੀਰੋ, ਮੰਗਣੇ ਪੈਣਗੇ ਕਿਸੇ ਤੋਂ, ਠੀਕ ਹੈ। ਚੱਲ ਕੋਈ ਨਾ, ਕਰੂ ਬਾਬਾ ਕਰ ਕੌਣ ਆਪ ਹੀ ਪਤਾ ਹੈਗਾ। ਬਾਕੀ ਸੁਖਜਿੰਦਰ ਕੇ ਘਰੇ ਵੀ ਹਣਾ, ਘਰੇ ਵੀ ਨਹੀਂ ਕਬੂਤਰ ਬੈਠੇ ਹਜੇ ਯਾਰ, ਘਰ ਵਾਲੇ ਕਬੂਤਰ ਹੀ ਉੱਡੇ ਫਿਰਦੇ ਹੈਗੇ। ਉਹਨਾਂ ਨੂੰ ਭਾਈ ਦਾ ਟਾਈਮ ਤਾਂ ਦੋ ਦੋ ਵਜੇ ਨੇ ਹੋਣੀ ਕੰਜਰ ਦਾ, ਪਰ ਇੱਥੇ ਬੰਦਾ ਵੀ ਇੱਕ ਆਉਣਾ ਜ਼ਰੂਰੀ ਹੈ। ਇੱਕ ਇੱਕ ਐਂ ਕਰਦੇ ਓਏ, ਇੱਕ ਬੰਦੇ ਨੂੰ ਘਰੇ ਛੱਡ ਦਿੰਦੇ ਤੇ ਦੋ ਬੰਦੇ ਨੂੰ ਇੱਥੇ ਕਹਿੰਦੇ ਨੇ ਆ ਜਾਓ ਛਤਰੀ ਲੈ ਕੇ।
ਦੋ ਕਿਹੜੇ ਆ?
ਗੋਸ਼ਾ ਆ ਜਾਊਗਾ, ਉਹ ਕਹਿੰਦਾ ਤਿਆਰੀ ਆ ਧਾਰਾਂ ਦੀ ਇਹਦੇ ਨਾਲ ਆਉਣ ਨੂੰ। ਹਾਂਜੀ, ਇੱਕ ਕਬੂਤਰੀ ਆ ਗਈ ਜੀ, ਇਹ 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 ਕਿੱਧਰ ਗਈ? ਇਹ ਇਹ ਛੱਪੜ ਤੇ ਆ ਗਈ ਜੀ, ਛੱਪੜ ਤੇ। ਆਏ ਹਾਏ, ਕਰਮ ਵਾਲ ਕੇ, ਕਰਮ ਵਾਲ ਕੇ, ਕਰਮ ਵਾਲ ਕੇ, ਕਿੱਧਰ ਗਈ ਓਏ? ਟੱਪ ਗਈ ਓਏ ਹੈ।
ਮੇਰਾ ਨਹੀਂ, ਖੜ ਜਾ।
ਹਾਂਜੀ ਮੇਰੇ ਵੀਰੋ, ਤੇ ਟਾਈਮ ਹੋ ਗਿਆ ਜੀ ਤਿੰਨ ਉਨੱਤੀ ਹਨਾ। ਕਬੂਤਰ ਫਿਰਦਾ ਕਾਫੀ, ਦਮਣੀ ਅਪਡੇਟ ਹੋਊਗੀ ਕਬੂਤਰਾਂ ਦੀ।
ਕਬੂਤਰ ਹੈਗਾ ਜੀ ਚਾਲੀ ਕਬੂਤਰ।
ਪਹਿਲੀ ਗੱਲ ਤਾਂ ਪਿੰਡ ਆਏ ਆ ਜੀ ਸੰਮੇ ਵਾਲੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਠੀਕ ਆ।
ਹਾਂ,
ਇਧਰ ਜਵਾਕ ਬੈਠਾ ਝਾਕੀ ਜਾਂਦਾ, ਹੈਲੋ ਕਰਦੇ, ਇਹ ਸਕਦਾ, ਇਹ ਸਕਦਾ।
ਹੈਲੋ ਕਰਦੇ। ਹੈਲੋ।
ਤੇ ਬਾਈ ਕੀ ਨਾਲ ਲੈਂਦੇ ਹੁੰਦੇ ਆ, ਸੰਮੇ ਵਾਲੇ ਪਿੰਡ ਬਾਜੀ ਸੀਗੀ, ਨੱਬੇ ਕਬੂਤਰ ਉੱਡੇ ਸੀਗੇ ਤੇ ਇਸ ਟਾਈਮ ਲਗਭਗ ਚਾਲੀ ਕਬੂਤਰ ਫਿਰਦੇ ਹੋਣਗੇ, ਪੈਂਤੀ ਚਾਲੀ ਤੀਹ ਤੀਹ ਤੇ ਤੀਹ ਦੇ ਆਸੇ ਪਾਸੇ ਕਬੂਤਰ ਫਿਰਦੇ ਆ ਇਸ ਟਾਈਮ, ਠੀਕ ਹੈ ਕਿ ਨਹੀਂ?
ਆਰਾਮ ਨਾਲ ਹੀ ਆ।
ਸਾਰੇ ਹੀ ਨੀਵੇਂ ਫਿਰਦੇ ਆ ਨਾ, ਆਪਣੇ ਵੀ ਨੀਵੇਂ ਹੀ ਉੱਡ ਰਹੇ ਆ। ਰੱਤਾ ਤਾਂ ਤੜਕੇ ਦੇ ਨੀਵਾਂ ਫਿਰਦਾ ਯਾਰ, ਤੇ ਦੂਜਾ ਥੋੜਾ ਜਿਹਾ ਬਗਲ ਟੂਸੇ ਵਾਲਾ ਜਿਹੜਾ ਗਲਤ ਸੀ ਉਹ ਥੋੜਾ ਜਿਹਾ ਉੱਚਾ ਜਾਂਦਾ ਸੀਗਾ ਨਾ।
ਰਸਤਾ ਦਾ ਨਹੀਂ, ਮੈਂ ਥੋੜਾ ਦੂਜਾ ਜਿਹੜਾ ਬਗਲ ਵਾਲਾ।
ਰੱਤਾ ਤੁਹਾਨੂੰ ਦਿਖਾ ਹੀ ਦਿੰਦੇ ਆਪਾਂ ਇੱਕ ਮਿੰਟ, ਰੱਤਾ ਤਾਂ ਹੋ ਜਾਂਦਾ ਬਈ, ਬਲਰ ਹੋ ਗਿਆ ਯਾਰ, ਕਮਾਲ ਹੈ, ਕੈਮਰਾ ਪ੍ਰੋਟੈਕਟਰ ਨਹੀਂ ਬਲਰ ਹੋ ਜਾਂਦਾ ਰੱਤਾ ਦਾ।
ਉਹ ਤੇਰੀ ਉਂਗਲਾਂ ਛਾਪ ਦੇ ਤੇਰੇ ਤੇ।
ਹੈ ਆਹ ਮੁੜਿਆ ਰੱਤਾ ਦਾ, ਆਹ ਮੁੜਿਆ ਬਗਲ ਟੂਸਾ ਰੱਤਾ ਤਾਂ ਇਸੇ ਜਾਲ 'ਚ ਹੀ ਫਿਰਦਾ ਨਾ। ਬਾਕੀ ਰੱਬ ਜਾਣਦਾ ਨੇ ਕੀ ਕਰਨਾ ਕੀ ਨਹੀਂ ਕਰਨਾ ਯਾਰ ਕਬੂਤਰ ਨੇ ਹਨਾ, ਕੋਈ ਵਿੱਚ ਤਾਂ ਬੜੇ ਨਹੀਂ ਆਪਾਂ।
ਟਾਈਮ ਦੇਖ ਲੈ,
ਖੱਬੀ ਬਗਲ ਗੁਲਾਬੀ, ਸੱਜਾ ਟੂਸਾ ਗੁਲਾਬੀ, ਠੀਕ ਹੈ, ਓਕੇ ਜੀ। ਇਹ ਕਬੂਤਰ ਹੈਗਾ ਜਸ਼ਨ ਕੈਨੇਡਾ ਦੇ ਨਾਂ ਤੇ।
ਟਾਈਮ ਦੇਖ ਲੈ।
ਤੇ ਇਹ ਦੂਜਾ ਕਬੂਤਰ ਕਿੱਥੇ ਆਪਣਾ ਯਾਰ? ਦੂਜਾ ਵੀ ਇੱਥੇ ਵੱਤਦਾ ਹੀ ਫਿਰਦਾ ਵੀ ਆਪਣਾ ਕਬੂਤਰ, ਉਹ ਕੋਈ ਬੜਾ ਉੱਚਾ ਨਹੀਂ ਸੀਗਾ। ਦੂਜਾ ਵੀ ਹੋ ਜਾਂਦਾ ਬਈ ਤਾਂ ਅਗਲੇ ਜੀ 'ਚ ਇਹ ਆ ਜਾਂਦਾ, ਆ ਜਾਂਦਾ। ਨਹੀਂ ਨਹੀਂ ਇਹ ਨਹੀਂ ਹੋਈ ਭਾਵੇਂ ਨਾ ਗਲਤ ਕਬੂਤਰ ਦੇ ਜੂੰ ਲੱਗ ਗਿਆ। ਆ ਗਿਆ, ਆ ਗਿਆ, ਆ ਗਿਆ, ਆ ਗਿਆ। ਦੂਜਾ ਆ ਫਿਰਦਾ, ਸੱਜੀ ਬਗਲ ਹਰੀ, ਇਹ ਹਰੇ ਟੂਸੇ ਵਾਲਾ ਨਹੀਂ ਯਾਰ, ਭੈਣ ਗੁਲਾਬੀ ਟੂਸੇ ਵਾਲਾ ਵੀ ਇੱਥੇ ਹੀ ਫਿਰਦਾ ਸੀਗਾ।
ਕਿੱਥੇ ਆ? ਅਰੇ ਟੁੱਸੇ ਦਾ
ਇੱਕ ਤਾਂ ਉਲਝਣ ਵਾਲੀ ਪੈਂਦੀ ਆ ਕਬੂਤਰਾਂ 'ਚ ਯਾਰ, ਜਦੋਂ ਕੈਮਰੇ 'ਚ ਵੇਖਣਾ, ਅੱਖਾਂ 'ਚ ਤਾਂ ਅੱਖਾਂ ਨਾਲ ਤਾਂ ਦਿਖ ਰਹੇ ਆ, ਕੈਮਰੇ 'ਚ ਬਹੁਤ ਔਖਾ।
ਆ ਕਬੂਤਰ ਬਈ ਫਿਰਦੇ ਹੀ ਚਾਲੀ ਪੰਤਾਲੀ ਹਜ਼ਾਰ
ਆਹ ਕਬੂਤਰ ਵੇਖੋ ਲੈ, ਵੇਖੋ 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 ਵੇਖੋ, ਸਾਰੇ ਕਬੂਤਰ ਇਸੇ ਜਾਲ 'ਚ ਹੀ ਫਿਰਦੇ ਹੈਗੇ। ਉਹ ਕਬੂਤਰ ਪਾ ਆ ਜਾਂਦਾ ਦਣੀ, ਆ ਜਾਂਦਾ ਬਈ, ਆ ਗਿਆ ਸਿਰ ਤੇ ਆ ਗਿਆ।
ਆ ਸਿਰ ਤੇ ਆ ਜਾਣਾ ਆ ਦੇ
ਸੱਜੀ ਬਗਲ ਹਰੀ, ਖੱਬਾ ਗੁਲਾਬੀ ਟੂਸਾ। ਇਹਨੂੰ ਇਹ ਸਹੀ ਦੱਸਾਂ, ਇਹ ਰੱਤੇ ਨਾਲੋਂ ਮਾੜਾ। ਮੈਂ ਕਬੂਤਰ ਜੂਮ ਮਾਰ ਕੇ ਵੇਖਿਆ, ਕਬੂਤਰ ਕੁੱਬਾ ਹੈ ਥੋੜਾ ਜਿਹਾ ਰੱਤੇ ਨਾਲ, ਰੱਤਾ ਸੈੱਟ ਹੈ ਇਹਦੇ ਨਾਲ, ਮੈਨੂੰ ਤੂੰ ਆਂਦੀ ਨੀਵਾਂ ਫਿਰਦਾ। ਇਹ ਕਬੂਤਰ ਥੋੜਾ ਕੁੱਬਿਆਂ 'ਚ ਹੈਗਾ, ਲੱਗਿਆ ਮੈਨੂੰ ਕਬੂਤਰ 'ਚ ਯਾਰ ਚੱਕਰ। ਠੀਕ ਹੈ, ਇਧਰ ਬੱਚੇ ਵੀ ਨਾਲ ਬੈਠੇ ਐ। ਓਏ ਹੋਏ, ਇੱਕ ਇੱਧਰ ਹੋ ਨਹੀਂ, ਉਹ ਤਾਂ ਭੱਜ ਗਏ, ਕਿੱਧਰ ਗਏ ਓਏ? ਚਲੋ ਕੋਈ ਗੱਲ ਨਹੀਂ, ਜਾਣ ਦਿਓ। ਸਾਡੇ ਬੰਦਿਆਂ ਨੂੰ ਸਮਾਨ ਦੇ ਕੇ ਹਟੇ ਯਾਰ, ਸੁਖਜਿੰਦਰ ਤੇ ਆਪਣਾ ਕਿਹੜਾ ਉਹ ਬਚੀ, ਇਹ ਦੋਵੇਂ ਆਪਸ ਵਿੱਚ ਹੀ ਲੜੀ ਜਾਂਦੇ ਆ।
ਇੱਧਰ ਬਚੀ ਆਜਾ ਟਰੈਡ ਆ ਜਾਂਦੇ।
ਟੈਡ ਦੀ ਭੈਣ ਦੀ। ਹਾਂਜੀ, ਗੱਲ ਦੱਸਿਆ ਜਾਂਦਾ ਸੀ, ਅੱਧ ਚ ਹੀ ਰਹਿ ਗਈ ਸੀਗੀ ਸਾਡੀ ਗੱਲ, ਠੀਕ ਹੈ। ਸੁਖਜਿੰਦਰ ਤੇ ਬਚੀ ਦੋਵੇਂ ਇਕੱਠੇ ਛੱਡਣ ਵਾਲੇ ਹੈ ਨਹੀਂਗੇ, ਖਾਸ ਕਰਕੇ ਘਰੇ। ਘਰੇ ਚੱਕਰਾਂ ਆ ਯਾਰ ਵੀ ਸੁਖਜਿੰਦਰ ਕਹਿੰਦਾ ਮੈਂ ਮਿੱਡ ਐ ਤੇ ਬਚੀ ਕਹਿੰਦਾ ਮੈਂ ਮਿੱਡ ਐ। ਬਾਬਾ ਮਿੱਡ ਲਾਲ ਬਾਈ, ਇਹ ਇੱਕ ਦੂਜੇ ਮੁਰੀ ਮਿੱਡ ਬਣੀ ਜਾਂਦੇ ਆ, ਉਹੀ ਜਿਦਿਆ ਕਰੀ ਜਾਂਦੇ, ਇੰਨੀ ਜਦਾਈ ਇੱਕ ਦੂਜੇ ਨਾਲ, ਗੱਲ ਗੱਲ ਤੇ ਲੜੀ ਜਾਂਦੇ, ਬਿਨਾਂ ਕੰਮ ਤੋਂ ਜਦਾਈ ਕਰੀ ਜਾਂਦੇ ਆ ਯਾਰ, ਹਨਾ। ਹੁਣ ਛਤਰੀ ਲੈ ਕੇ ਨਹੀਂ ਉੱਪੜੇ, ਚਾਰ ਵੱਜ ਗਏ ਯਾਰ। ਅਕਸਰ ਕਬੂਤਰ ਹਾਰਨ ਜਿੱਤਣ ਛਤਰੀ ਤੇ ਤਾਂ ਬਾਬੂ ਲਾਂਗੇ, ਜੇ ਕਿਤੇ ਬਹਿ ਗਿਆ ਤਾਂ ਆਪਣਾ ਛੱਡ ਕੇ ਤਾਂ ਨਹੀਂ ਜਾਂਦੇ ਯਾਰ ਕਬੂਤਰਾਂ ਨੂੰ, ਠੀਕ ਆ ਕਿ ਨਹੀਂ? ਤੇ ਉਹ ਛਤਰੀ ਲੈ ਕੇ ਨਹੀਂ ਉੱਪੜਿਆ, ਚੋਬਰ ਨੇ ਛਤਰੀ ਤੇ ਕਬੂਤਰੀ ਬੰਨ ਦੇਣਾ, ਵੱਡੀ ਕਬੂਤਰੀ ਆਪਣੀ, ਠੀਕ ਹੈ ਕਿ ਨਹੀਂ? ਤੇ ਬੰਨਦੇ ਨੇ ਵੱਡੀ ਕਬੂਤਰੀ ਡਾਤੀ ਲੈ। ਤੇ ਹੁਣ ਕੀ ਕਰਗੇ ਬਾਈ, ਤੁਸੀਂ ਆਪ ਦੱਸ ਦਿਓ। ਉਹੀ ਲੜੀ ਆ, ਇੱਕ ਕਬੂਤਰੀ ਸੱਚ ਘਰੇ ਹੀ ਫਿਰਦੇ ਆ ਉੱਡੀ ਆਪਣੀ ਬਗਲ ਪੂੰਜੀ ਵਾਲੀ।
ਹੂੰ
ਲਗਭਗ ਟਾਈਮ ਹੋ ਗਿਆ ਹੋਣਾ ਚਾਰ ਵੱਜ ਗਏ, ਉਹ ਘਰੇ ਹੀ ਫਿਰਦੇ ਉੱਡੀ ਉਹ, ਠੀਕ ਹੈ ਕਿ ਨਹੀਂ ਯਾਰ?
ਇੱਥੇ ਨਹੀਂ ਜਾਵੇ ਰੱਖੇ
ਆ ਆ ਫਿਰਦਾ ਰੱਤਾ ਤਾਂ ਆਪਣਾ ਸਿਰ ਤੇ ਆ ਗਿਆ ਤੇ ਬਈ ਮੈਂ ਕਿਹਾ ਨਹੀਂ, ਦੂਜਾ ਵੀ ਉਹ ਫਿਰਦਾ ਆਪਣਾ ਸੱਜੀ ਬਗਲ ਖੱਬਾ ਟੂਸਾ ਸ਼ਾਇਦ।
ਹਾਂ ਹਾਂ ਸਾਰੇ। ਮੈਂ ਤਾਂ ਉਹਨਾਂ ਦਿਮਾਗ ਕੜੀ ਗਈ ਮੇਰੀ।
ਚੱਲ ਆ ਫਿਰਦਾ, ਚਾਹ ਜਾਂਦੇ ਦੋਵੇਂ ਵਧੀਆ ਫਿਰਦੇ ਆ। ਆ ਆ ਹੁਣ ਉਹ ਦੋਵੇਂ ਹੈ ਨਹੀਂ ਯਾਰ, ਉਹ ਇਕੱਠੇ ਛੱਡਣ ਵਾਲੇ ਹੈ ਨਹੀਂ ਅਸਲ ਵਿੱਚ ਤਾਂ, ਹੈ ਨਹੀਂ ਕੰਮ ਦੀ ਹੈ ਨਹੀਂ ਇਹ ਬਸ ਤਾਂ ਉਹ ਯਾਰ ਆਪਾਂ ਆਪਦੇ ਘੱਟ ਛੱਡ ਲਾਂਗੇ, ਉਸ ਹਿਸਾਬ ਦੀ ਸੈਟਿੰਗ ਕਰਕੇ ਜਾਇਆ ਕਰਾਂਗੇ।
ਉਸਤਾਦ ਬੰਦੇ ਯਾਰ, ਸਿੱਧਾ ਹੀ ਹਿਸਾਬ ਹੈ। ਮੈਂ ਸਾ ਘਰੇ ਕਬੂਤਰਾਂ ਨਾਲ ਤੂੰ ਆ ਗੱਲਾਂ।
ਉਹ ਹੈ ਨਹੀਂ ਛੱਡਣ ਵਾਲੇ। ਮੈਂ ਹੀ ਆ, ਮੈਨੂੰ ਪਤਾ, ਮੇਰੇ ਤੋਂ ਬਿਨਾਂ ਚੱਲਦੇ ਨਹੀਂ ਇਹ, ਮੇਰੇ ਤੋਂ ਬਿਨਾਂ ਆਏ ਹੋ ਜਾਂਦੀ ਇਹਨਾਂ ਦੀ।
ਹਾਂ ਨਹੀਂ ਨਹੀਂ ਐ- ਐਡਾ
ਇਹ ਕਹਿ ਤਾਂ ਦਿੰਦੇ ਆ ਵੀ ਮੈਂ ਡਾਲੂ ਮੈਂ ਡਾਲੂ, ਤੇ ਮੁੜ ਕੇ ਖਿੱਚਦੇ ਆ ਇਹ ਡਾਉਂਦੇ ਘਰੇ। ਇਹਨੂੰ ਐ ਹੁੰਦਾ ਵੀ ਬਾਈ ਤੇ ਜਾ ਕੇ ਮਗਰ ਆਖਦੇ ਆ, ਆਏ ਅੱਕ ਕੇ ਨਹੀਂ ਕੰਮ ਹੁੰਦਾ ਸ਼ੇਰੋ।
ਆਖਦੇ ਆ ਵੀ ਕਾਲ ਆਉਂਦੀ ਆ ਵੀ ਦਵਾ ਚੱਲ ਗਏ ਬਸ ਵੀ ਬਾਹਰ।
ਮੈਂ ਪਿਛਲਾ ਸਾਰਾ ਸੀਜ਼ਨ ਮੈਂ ਘਰੇ ਹੀ ਕੱਢਿਆ ਹੈਗਾ, ਮੈਨੂੰ ਪਤਾ, ਠੀਕ ਹੈ ਕਿ ਨਹੀਂ? ਤੇ ਘਰ ਵਾਲਾ ਬੰਦਾ ਹੀ ਖਿਡਾਰੀ ਹੁੰਦਾ, ਬਾਜੀ ਵਾਲਾ ਬੰਦਾ ਖਿਡਾਰੀ ਨਹੀਂ ਹੁੰਦਾ ਹੈਗਾ। ਜਿਹੜਾ ਘਰੇ ਉਡਾਉਂਦਾ ਉਹੀ ਹੀ ਖਿਡਾਰੀ ਬਣਦਾ ਬੰਦਾ। ਉਹ ਹੈ ਨਹੀਂ ਘਰੇ ਛੱਡਣ ਵਾਲੇ। ਇਹ ਤੋਂ ਬਾਅਦ ਆਪ ਘਰੇ ਰਿਹਾ ਕਰਾਂਗੇ ਯਾਰ, ਬਾਜੀ ਤੇ ਨਹੀਂ ਆਉਂਦੇ ਯਾਰ।
ਤੇ ਘਰੇ ਦਾ ਵੀ ਆਪਾਂ ਘਰੇ ਹੀ ਕੰਮ ਕਰਨ ਵਾਲੀ ਤੇ ਕੀ ਔਲਾ ਹੀ ਮਾਰਨਾ ਪਾਣੀ ਤੇ ਵੱਜੇ ਉੱਡੇ ਫਿਰਦੇ ਆ।
ਬਸ ਆਪਾਂ ਘਰੇ ਰਿਹਾ ਕਰਾਂਗੇ, ਬਾਜੀ ਤੇ ਆਪੇ ਆਊ ਜਾਇਆ ਕਰਨਗੇ ਯਾਰ, ਆਪਾਂ ਨਹੀਂ ਆਉਂਦੇ ਬਾਜੀ ਤੇ, ਹਨਾ। ਘਰੇ ਛੱਡਣ ਵਾਲੇ ਬੰਦੇ ਹੈ ਨਹੀਂ ਆਪਣੇ, ਸਿੱਧਾ ਹੀ ਹਿਸਾਬ ਕਿਤਾਬ ਹੈ, ਮੁੱਕਦੀ ਗੱਲ ਹੈ। ਹਾਂਜੀ, ਦੋ ਭਰਾ ਹੋਰ ਟੱਕਰ ਗਏ, ਕਹਿੰਦੇ ਜੀ ਵੀਡੀਓ ਵਗੈਰਾ ਦੇਖਦੇ ਆ। ਮੈਂ ਵੀ ਧੰਨਵਾਦ ਆ, ਲਵ you ਆ ਬਈ ਸਾਰੇ ਭਰਾਵਾਂ ਨੂੰ, ਹਨਾ। ਠੀਕ, ਕਿਹੜਾ ਪਿੰਡ ਸੀ ਬਈ, ਕੀ ਦੱਸਿਆ ਸੀਗਾ?
ਠੀਕ ਆ, ਓਕੇ ਓਕੇ, ਚਲੋ ਓਕੇ, ਸੈੱਟ ਆ ਬਾਜੀ, ਵਧੀਆ ਚੱਲੀ ਜਾਂਦੀ। ਕਿੰਨੇ ਕੱਟੇ ਕੁੱਟੇ ਗਏ ਯਾਰ?
ਕਬੂਤਰ ਯਾਰ ਕੱਟੀ ਜਾਂਦੇ ਹੌਲੀ ਕਰਕੇ ਕਰਕੇ।
ਕੱਟੀ ਜਾਂਦੇ ਆ।
ਹਾਂ, ਕਬੂਤਰ
ਬਾਜੀ ਉਹ ਠੀਕ ਚੱਲ ਰਹੀ ਹੈ ਹਜੇ ਤੱਕ, ਸੋਹਣੀ ਚੱਲ ਰਹੀ ਹੈ ਬਾਜੀ ਪੂਰੀ ਵੀ ਹਜੇ ਤੱਕ ਗੰਦ ਜਿਹਾ ਪਿਆ ਨਹੀਂ ਬਾਈ, ਚੋਕੇ ਰਿਪੋਰਟਾਂ ਚੱਲ ਰਹੀਆਂ ਜਿਹੜੇ ਹਿਸਾਬ ਦੇ ਬਾਰਾਂ ਸੌ ਚ ਹੁੰਦਾ ਨਾ ਗੰਦ ਜਿਹਾ ਪੈਂਦਾ, ਬਾਜੀ ਵਧੀਆ ਪੂਰੀ।
ਇੱਕ ਨੰਬਰ, ਇੱਕ ਨੰਬਰ ਕਰਾਂ। ਕੇਰਾਂ
It's party time, Mountain Dew, ਡਰ ਕੀ ਮਾਂ ਕੀ, ਡਰ ਕੀ ਮਾਂ ਕੀ ਚੂਤ। ਵਾਹ ਵਾਹ, ਆ ਦਿਖਾ ਸਟਿੰਗ, ਇਹ ਸਟਿੰਗ ਪੀਂਦਾ ਭਾਈ, ਇਹ ਨਸ਼ੇੜੀ ਬੰਦੇ ਆ, ਦੇਖੋ ਲਾਲ ਲਾਲ। ਤੇ ਆਪਾਂ ਬਿਨਾਂ ਮਾਊਂਟਨ ਡਿਊ, ਠੀਕ ਹੈ ਕਿ ਨਹੀਂ? ਤੇ ਬਾਕੀ ਕਬੂਤਰ ਬਾਬੇ ਦੀ ਕਿਰਪਾ ਨਾਲ ਫਿਰਦੇ ਆ, ਠੀਕ ਹੈ, ਕੇਰਾਂ ਤਾਂ ਦੋਵੇਂ ਹੀ। ਤੇ ਇੱਕ ਕਬੂਤਰੀ ਹਜੇ ਘਰੇ ਹੀ ਫਿਰਦੀ ਹੈ, ਉਹਨੂੰ ਘਰੇ ਹੀ ਬਾਈ ਜਾਂਦੇ ਆ, ਵੇਖ ਲਾ ਚਮਤਕਾਰ ਹੀ ਆ ਹਨਾ, ਉਹ ਬਾਈ ਜਾਂਦੇ, ਬਹਿੰਦੀ ਨਹੀਂ ਘਰੇ ਹੀ ਉਹ।
ਬਾਈ ਜਾਂਦੇ, ਬਹਿੰਦੀ ਨਹੀਂ।
ਚਾਰ ਪੰਜਾਹ ਹੋ ਗਏ, ਇੱਥੇ ਪੰਜਾਹ ਬਹਿ ਕੇ ਉਹ ਇੱਥੇ ਪੰਜਾਹ ਬਹਿ ਕੇ ਘਰੇ ਹੀ ਫਿਰਦੀ ਹੈ, ਉਹੀ ਤਾਂ ਗੱਲ ਹੈ। ਚਲੋ ਕੋਈ ਦਿੱਕਤ ਨਹੀਂ, ਹੋ ਜਾਂਦਾ ਹੈਗਾ। ਛਤਰੀ ਢਾਂਗੀ ਪਹੁੰਚ ਗਈ ਜੀ, ਠੀਕ ਹੈ, ਕਬੂਤਰ ਵੀ ਆ ਗਿਆ। ਇਹ ਸੁਖਜਿੰਦਰ ਪਿਉਰੀ ਤੇ ਗੋਸ਼ਾ ਮਾਨਾ ਵਾਲੇ ਲੈ ਆਏ ਦੋਵੇਂ, ਦੋ ਛਤਰੀਆਂ ਇੱਕ ਕਬੂਤਰ, ਠੀਕ ਆ। ਆਪਾਂ ਰੱਖ ਲੈ ਕੇ ਛਤਰੀ ਢਾਂਗੀ ਇੱਕ ਕਬੂਤਰ, ਉਹ ਇੱਕ ਛਤਰੀ ਲੈ ਕੇ ਜਿਹੜੇ ਆਪਣੇ ਮਿੱਤਰ ਆ ਇੱਥੇ ਬਣੇ ਆ ਨਵੇਂ ਹਨਾ, ਤੁਹਾਨੂੰ ਪਤਾ ਨਾ ਤਾਂ ਪਤਾ ਨਹੀਂ ਕੀ ਆ ਉਹਨਾਂ ਦੇ, ਉਹ ਢਾਂਗੀ ਵੀ ਦੇਣਗੇ ਤੇ ਕਬੂਤਰ ਵੀ ਦੇ ਦੇਣਗੇ, ਠੀਕ ਹੈ। ਤੇ ਟਾਈਮ ਲਗਭਗ ਹੋਇਆ ਪਿਆ ਪੰਜ ਵੀਹ, ਤੇ ਜੇ ਆਪਣੇ ਕਬੂਤਰ ਚਾਲੀ ਮਿੰਟ ਹੋਰ ਉੱਡਦੇ ਆ ਤਾਂ ਦੂਸਰੇ ਚ ਆ ਜਾਣਗੇ, ਠੀਕ ਹੈ। ਤੇ ਫਿਰ ਦੂਸਰੇ ਵੇਖਾਂਗੇ ਕੱਲ੍ਹ ਦਾ ਕੀ ਬਣਦਾ ਹੈਗਾ ਹੈ। ਫਿਰਦੇ ਹਜੇ ਦੋਵੇਂ ਆਪਣੇ ਕਬੂਤਰ।
ਹਾਂਜੀ,
ਮੈਂ ਕਿਹਾ ਬਾਬਾ ਗੋਲ ਗੱਪਿਆਂ ਵਾਲਾ ਆਇਆ, ਗੋਲ ਗੱਪੇ ਖਾ ਲਈਏ।
ਗੋਲ ਗੱਪੇ ਖਾ ਲਈ ਬਾਪੇ ਤੋਂ।
ਹੋਰ ਬਾਬਾ ਜੀ ਸੂਜੀ ਵਾਲੇ ਘਾਟੇ ਵਾਲੇ ਜੀ ਦੋਵੇਂ ਹੈਗੇ ਆ ਕਿ ਆਟੇ ਵਾਲੇ? ਸੂਜੀ ਵਾਲੇ, ਠੀਕ ਹੈ। ਕਿੰਨੇ ਦਾ ਕੀ ਹਿਸਾਬ ਕਿਤਾਬ ਹੈ?
ਦਸਾਂ ਚਾਰ
ਦਸਾਂ ਦੇ ਚਾਰ ਕਰ ਦਿਓ ਜੀ, ਕੋਈ ਗੱਲ ਨਹੀਂ। ਹਾਂ, ਕਿੰਨੇ ਕਰ ਕਹਿੰਦੇ? ਤੀਹ ਕਰ ਲਗੇ?
ਲੈ ਲਾ, ਕਰ ਲਾ, ਬਾਦੂ ਬਾਦੂ
ਤੀਹਾਂ ਦੇ, ਤੀਹਾਂ ਦੇ ਕਰ ਦਿਓ। ਹਾਂਜੀ ਬਾਬਿਓ, ਤੇ ਟਾਈਮ ਹੋ ਗਿਆ ਜੀ ਪੰਜ ਤਰਤਾਲੀ, ਤੇ ਕਬੂਤਰ ਬਾਬੇ ਦੀ ਕਿਰਪਾ ਨਾਲ ਵਧੀਆ ਜਾਂਦੀ ਸੀ। ਕਿੱਧਰ ਟੱਪ ਕੇ ਵੀ ਟੂਸੇ ਬਗਲ ਟੂਸੇ ਵਾਲਾ ਉਹ ਜਾਂਦਾ, ਮਤਲਬ ਵਿਚਾਲੇ ਜਾਂਦਾ ਉਹੀ ਹੈ। ਇਹ ਖੜ ਜੋ ਆ ਜਾਂਦਾ, ਇਹ ਆ ਜਾਂਦਾ ਨਾ, ਇਹ ਜੂੰ ਹਜੇ ਵੀ ਘਟਾ ਰਹੀ ਹੈ ਯਾਰ। ਚਲੋ ਕੋਈ ਦਿੱਕਤ ਨਹੀਂ। ਹਾਂਜੀ ਰੱਤਾ ਵੀ ਦਿਖਾ ਦਈਏ, ਕਿੱਥੇ ਕਿੱਧਰ ਟੱਪ ਗਿਆ ਉਹ ਟੱਪ ਗਿਆ।
ਆ ਜਾਂਦਾ ਉਹ ਰੰਗ, ਉਹ ਰੰਗ
ਇਹ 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 ਕਰ ਲਾਂ ਕੈਪਚਰ ਨਹੀਂ ਛੱਡ ਦੇ ਰੱਤਾ। ਇਹ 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 ਉਹ ਯਾਰ ਓਕੇ ਰਿਪੋਰਟ। ਰੱਤਾ ਵੀ ਸਾਈਡਿੰਗ ਹੈ ਪੂਰਾ ਤੇ ਬਗਲ ਟੂਸੇ ਵਾਲੇ ਵੀ ਸਾਈਡਿੰਗ ਹੈ, ਤੇ ਛਤਰੀ ਦੀ ਵੀ ਅਸੀਂ ਸੈਟਿੰਗ ਕਰਿਆ। ਆਂਟੀ ਤੋਂ ਪੁੱਛਿਆ ਕਿਸੇ ਘਰੇ ਵੀ ਆਂਟੀ ਛਤਰੀ ਲਾਉਣੀ ਆ, ਛਤਰੀ ਹੋ ਘਰੇ ਲਾਵਾਂਗੇ ਆਪਾਂ।
ਕੰਮ ਕਰਾਏ ਉਹਨਾਂ ਤੋਂ ਕੁਝ ਨਹੀਂ ਹੁੰਦਾ,
ਉਹਨਾਂ ਤੋਂ ਕੁਝ ਨਹੀਂ ਹੁੰਦਾ ਸੀ, ਛਤਰੀ ਦਾ ਹੱਲ ਕਰਿਆ ਏ ਵੀ ਜਿੱਥੇ ਲਾਉਣੀ ਅਸੀਂ ਭੱਜ ਕੇ ਜਾ ਕੇ ਲਾ ਲਾਂਗੇ, ਜੇ ਟਾਈਮ ਹੋ ਗਿਆ ਤਾਂ ਮੁੱਕਦੀ ਗੱਲ ਹੈ, ਠੀਕ ਹੈ।
ਪਹਿਲਾਂ ਸੈੱਟ ਕਰਿਆ ਕੰਮ ਸਾਰਾ ਬੰਨਣਾ ਹੀ
ਤੇ ਕਬੂਤਰ ਫਿਰਦਾ ਘੱਟੋ ਘੱਟ ਚਾਲੀ ਪੈਂਤੀ ਚਾਲੀ ਹਨਾ, ਪੈਂਤੀ ਚਾਲੀ ਤੀਹ ਕਿੰਨੇ ਵੀ ਹੋ ਸਕਦਾ, ਇਹ ਦੱਸਿਆ ਨਹੀਂ, ਪਰ ਚੰਗੀ ਗੱਲ ਹੈ ਬਈ ਛੇ ਵਜੇ ਢਾਂਗਾਂ ਲਾਉਣਗੇ।
ਆਰਾਮ ਨਾਲ ਫਿਰਦੇ ਜੀ ਪੰਦਰਾਂ ਮਿੰਟਾਂ
ਜੇ ਸੱਤ ਦਾ ਟਾਈਮ ਕਰਾਉਂਦੇ ਵੀ ਲੋਕਾਂ ਦੇ ਕਬੂਤਰ ਗਵਾਚਣੇ ਨਹੀਂ, ਕਿਉਂਕਿ ਜਿਹੜਾ ਕਬੂਤਰ ਹਨੇਰੇ ਦਾ ਨਹੀਂ ਉੱਡਿਆ, ਹਨੇਰਾ ਨਹੀਂ ਦੇਖਿਆ ਜਿਹੜੇ ਕਬੂਤਰ ਨੇ ਕਦੇ, ਉਹ ਕਬੂਤਰ ਨੇ ਹਨੇਰੇ 'ਚ ਹਮੇਸ਼ਾ ਹੀ ਗੁੱਛ ਮਾਰ ਕੇ ਵੜ ਜਾਣਾ, ਗੜਾਚਦੇ ਨੇ, ਚੰਗੇ ਭਲੇ ਫਿਰਦੇ ਨੇ, ਨਾ ਪਤਾ ਲੱਗੇ ਕਬੂਤਰ ਗਵਾਚਣ ਪੁਣਾ।
ਨਾ ਨਾ ਪਤਾ ਲੱਗੇ ਵੀ ਕਿੱਧਰ ਵੜ ਗਿਆ।
ਬਹੁਤ ਵਧੀਆ ਡਿਸੀਜਨ ਲੈਤਾ ਛੇ ਵਜੇ ਢੰਗ ਵਾਲਾ ਵੀ ਦੂਸਰ ਪਵਾ ਦਿਆਂ ਕੋਈ ਚੱਕੂ ਚੱਕ। ਮੈਂ ਕਿਹਾ ਹੋ ਜਾਂਦਾ ਕਿਤੇ, ਮੈਂ ਕਿਤੇ ਹੋ ਜਾਂਦਾ ਤਾਂ
ਪੰਦਰਾਂ ਮਿੰਟ ਰਹਿ ਗਏ ਮਨਪ੍ਰੀਤ, ਪੰਦਰਾਂ ਮਿੰਟ ਰਹਿ ਗਏ, ਪੰਦਰਾਂ ਮਿੰਟ ਲੰਘਾਉਣੇ ਔਖੇ ਪਏ।
ਆ ਹੁੰਦਾ ਕੰਜਰਾ ਕੱਢਦੇ ਪੰਦਰਾਂ ਮਿੰਟ ਲਾ ਲਾਂਗੇ ਢਾਂਗੀ, ਇਹ ਉਹੀ ਹੈ ਸੱਜੀ ਬਗਲ ਖੱਬਾ ਅਗਲਾ ਉਹੀ ਹੈ ਕੰਜਰ ਦਾ ਕੱਢ ਲਾ ਪੰਦਰਾਂ ਮਿੰਟ ਹੋਰ ਕੱਢ ਲਾ, ਹੋਰ ਕੱਢ ਲਾ, ਕੁਝ ਨਹੀਂ ਹੁੰਦਾ, ਕੁਝ ਨਹੀਂ।
ਉਹ ਹਾਂ, ਉਹੀ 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 ਜਮਾ ਸਾਵਾਂ ਹੀ ਆ। ਲਓ ਜੀ, ਤੇ ਛੇ ਦਾ ਟਾਈਮ ਹੋ ਚੁੱਕਿਆ ਜੀ, ਤੇ ਆਪਣੇ ਕਬੂਤਰ ਵੀ ਦੋਰੇ ਸ਼ਾਮ ਨੂੰ ਦੂਸਰ ਪੈ ਚੁੱਕੀ ਹੈ, ਠੀਕ ਹੈ। ਤੇ ਐ ਨਹੀਂ ਪਤਾ ਬਈ ਜੀ ਕਿੰਨੇ ਕਬੂਤਰਾਂ 'ਚ ਪਈ ਹੈ, ਉਹ ਤੁਹਾਨੂੰ ਦੱਸਾਂਗੇ।
ਚੱਕ ਤੇ ਚੱਕ ਦਿਓ, ਛੇ ਦਾ ਟਾਈਮ ਹੋ ਚੁੱਕਿਆ ਜੀ।
ਆਇਆ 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 ਆਇਆ, ਲੋਕਾਂ ਦਾ ਬਾ। ਆਇਆ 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 ਆਇਆ
ਲਓ ਜੀ, ਕਬੂਤਰ ਬਹਿਣ ਲੱਗ ਗਿਆ, ਆ ਕੇ ਲੋਕਾਂ ਦੇ ਬਹਿਣ ਲੱਗ ਗਏ। ਆ ਗਈ ਬੁੜਕ ਆ ਦੋਨੇ ਟੂਸੇ ਤੇ ਪੂੰਜੀ ਵਾਲਾ ਆ।
ਆਇਆ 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 ਆਇਆ, ਲੋਕਾਂ ਦੇ ਬਾਗ ਦੇ ਆਇਆ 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 ਆਇਆ।
ਬਈ ਇੱਕ ਕੈਮਰਾ ਫੜੀ ਮਨਪ੍ਰੀਤ ਆਪਣਾ ਕਿੱਥੇ ਫਿਰਦੇ ਆ?
ਪੁੱਤ, ਤੁਹਾਡੀ ਘਰ ਹੈ? ਤੁਹਾਡੀ ਘਰ ਹੈ? ਪੁੱਤ, ਕਿਹਦਾ ਤੁਹਾਡਾ ਘਰ ਹੈ? ਤੁਹਾਡਾ ਘਰ ਹੈ? ਆਇਆ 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 ਆਇਆ, ਕਿੱਥੇ ਆਏ? ਆਇਆ
ਲਓ ਜੀ, ਆ ਫਿਰਦਾ ਕਬੂਤਰ ਆਪਣਾ ਸਾਹਮਣੇ, ਠੀਕ ਹੈ।
ਆਇਆ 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 ਆਇਆ। ਪੋਲਾ ਪੋਲਾ ਭੜਕਾ ਕਰੋ ਨਾ, ਕਬੂਤਰੇ ਬੋਲਣ ਲੈਣਾ।
ਆ ਫਿਰਦਾ, ਠੀਕ ਹੈ, ਆ ਫਿਰਦਾ। ਲਓ ਜੀ, ਤੇ ਉਹ ਕਿੱਧਰ ਗਿਆ ਆਪਣਾ ਦੂਜਾ ਆਪਣਾ ਰਸਤਾ?
ਰੱਤਾ ਪਤਾ ਨਹੀਂ ਕਿੱਥੇ ਹੈ।
ਹੁਣ ਕਬੂਤਰ ਕਰੜੇ ਹੋਣ ਲੱਗ ਗਏ ਓਏ ਨਾਲ ਦੀ ਨਾਲ ਹੀ।
ਰੱਤਾ ਕਿੱਥੇ ਹੈ?
ਮੈਂ ਦੂਜੇ ਹੀ ਮੈਂ ਵੀ ਚੱਲ ਦੂਜਾ ਮੈਂ ਵੀ ਨਾ ਖੜ ਜਾ ਕਰਾਂ।
ਚੱਲ ਉੱਤੇ ਦੀ ਨਿਗਾਹ ਹੀ ਰੱਖਦਾ ਕੋਈ ਨਾ, ਹਜੇ ਪੋਲਾ ਤਾਂ ਹੁੰਦੇ, ਕਬੂਤਰ ਬਾਹਲੇ ਚੰਗੇ ਫਿਰਦੇ ਆ।
ਹਾਂ
ਦਿਖਾਉਣਾ ਬਾਬੇ ਕੋਲ ਰੋਕ ਕੇ, ਕੋਈ ਚੱਕਰ ਵਾਲੀ ਗੱਲ ਨਹੀਂ। ਹਾਂਜੀ, ਦੂਸਰ ਪੈ ਗਈ ਜੀ ਤੀਹ ਚਾਲੀ ਕਬੂਤਰਾਂ ਚ, ਤੇ ਮੈਨੂੰ ਆਪਣਾ ਕੋਈ ਨਹੀਂ ਬਹਿੰਦਾ ਦਿਸਦਾ।
ਹਾਂਜੀ ਹਾਂਜੀ,
ਇੱਕ ਬਹਿ ਸਕਦਾ ਹਰੀ ਬਗਲ ਵਾਲਾ ਸ਼ਾਇਦ। ਰੱਤਾ ਦਾ ਤਾਂ ਤੂੰ ਹਾਣਿਆਂ ਦੀ ਟੱਪ ਗਿਆ, ਤਾਂ ਇਹ ਨਹੀਂ ਹਰੀ ਬਗਲ ਵਾਲਾ ਆਪ ਗੁੜਦਾ ਘਰ ਤੇ। ਇਹ ਨਹੀਂ, ਇਹ ਨਹੀਂ, ਇਹ ਨਹੀਂ ਖੜਦਾ।
ਇਹ ਨਹੀਂ, ਇਹ ਨਹੀਂ, ਇੱਥੇ ਫਿਰਦਾ।
ਇੱਧਰ ਗਿਆ ਸੀ ਕਬੂਤਰ ਆਪਣਾ ਹੀ ਨਾ ਤਾਂ ਲੈ ਜੇ।
ਹਾਂ,
ਦੇਖਦੇ ਆ ਬਾਈ ਯਾਰ, ਜੇ ਹੱਥ ਲੱਗ ਗਏ ਤਾਂ ਸਾਂਭ ਲਾਂਗੇ, ਜੇ ਨਾ ਲੱਗੇ ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਇਹ ਹਰੀ ਟੋਰੀ ਲਈ ਯਾਦ ਆ ਗਈ ਮੈਨੂੰ ਹੁਣ ਦੂਸਰੇ ਵੇਖ ਕੇ।
ਹਾਂ, ਉਹ ਨਹੀਂ,
ਉਹ ਕਬੂਤਰੀ ਹਰੀ ਟੋਰੀ, ਹਰੀ ਟੋਰੀ ਵਾਲੀ ਸੀ, ਉਹਦੀ ਰੀਸ ਨਹੀਂ ਵੀ ਕਰ ਸਕਦਾ।
ਉਹਦਾ ਆਵਾਜ਼ ਮਾਰਦਾ ਬਸ, ਤੂੰ ਜਾਂ ਸੱਤ ਦਾ ਟਾਈਮ ਕਰਨਾ ਉਹਨੇ
ਐ ਐ ਤੇ ਐ ਐਨੇ ਹੀ ਕੰਮ ਸੀ ਉਹਦਾ।
ਸਿੱਧੀ
ਇਹ ਨੇਰੇ 'ਚ ਬੈਠਿਆ ਕਦੇ ਯਾਰ? ਹੱਥ ਨੇ ਤਾਂ ਬੈਠਾ, ਨੇਰੇ 'ਚ ਨਹੀਂ ਬੈਠੇ ਕਦੇ ਕਬੂਤਰੇ ਆਪਣੇ ਸੁੱਖ ਨਾਲ।
ਨਹੀਂ ਬੈਠੇ।
ਚੱਲ ਦੇਖਦੇ।
ਰੱਤਾ ਕਬੂਤਰ ਵੀ ਆ ਗਿਆ, ਠੀਕ ਹੈ। ਪਹਿਲਾਂ ਗੱਲਾਂ ਉਹੀ ਫਿਰਦਾ ਸੀਗਾ ਬਗਲ ਟੂਸੇ ਵਾਲਾ, ਠੀਕ ਹੈ। ਰੱਤਾ ਵੀ ਹੁਣੀ ਆਇਆ, ਥੱਲੇ ਨੀਵੇਂ ਕਬੂਤਰਾਂ 'ਚ ਆ ਗਿਆ ਸੀਗਾ। ਹੈਂ, ਕੀ ਹੋ ਗਿਆ? ਉਹ ਬਈ ਰੱਤਾ ਸਾਡੇ ਸਿਰ ਉੱਤੇ ਨਾ ਗਿਆ, ਭੜਕਾ ਲੋ। ਆ ਤੇਰੇ ਮਗਰ ਆ ਵੇ ਠੱਪੇ ਮਾਰੀ ਦਾ ਆ ਬੈਠੂ, ਪੱਕਾ ਬੈਠੂ ਨਾ, ਪਹਿਲਾਂ ਬੈਠੂ ਇਹ। ਆ ਫਿਰਦਾ ਇੱਡੇ ਰੱਤਾ, ਠੀਕ ਹੈ। ਇਹ ਆ ਜਾਂਦਾ, ਆ ਜਾਂਦਾ ਰੱਤਾ, ਠੀਕ ਹੈ। ਆ ਵੇਖੋ, ਲੈ ਬਈ ਕਰਤਾ ਜੂਮ ਮੇਰੇ। ਲਓ ਜੀ, ਰੱਤਾ ਹੀ ਫਿਰਦਾ। ਕਬੂਤਰ ਦੋਨੇ ਹੀ ਫਿਰਦੇ ਆਪਣੇ, ਬਸ ਬਹਿਣ ਦੀ ਦੇਰ ਆ, ਜਦੋਂ ਬਹਿ ਗਏ ਤੇ ਫੇਰ ਬਸ ਸਮਝੋ ਪਾਲਟੀ, ਠੀਕ ਆ। ਤੇ ਚਲੋ ਕੋਈ ਗੱਲ ਨੀ, ਤੁਹਾਨੂੰ ਬਾਬੇ ਤੁਹਾਨੂੰ ਦਿਖਾਉਣੇ ਆ ਨਾ ਵੀ ਕੀ ਬਣਦਾਗਾ। ਕਬੂਤਰ ਸ਼ਾਮ ਵਾਲਾ ਮਤਲਬ ਦੂਸਰੇ ਚ ਹੈਗੇ ਆ ਤੇ ਉਹਨਾਂ ਦੀ ਨਾਂ ਸੁਣ ਲਓ।
ਬਈ ਅੱਜ ਸੁਣ ਲਓ ਸੰਮੇ
ਇੱਕ ਤਾਂ ਲੋਕ ਬਾਹਲਾ ਠਿੱਠ ਕਰਦੇ ਯਾਰ,
ਸੁਣ ਲਓ ਸੰਮੇ ਵਾਲੀ ਬਾਈ ਦੇ ਜਿਹੜੇ ਕਬੂਤਰਾਂ ਨੇ ਟਾਈਮ ਕੀਤਾ। ਅਰਸ਼ ਮੁਕਤਸਰ, ਟਿੱਕਾ ਸੇਵਕ ਮੋਹਲਾ, ਮਨਜੀਤ ਮਦਰਸਾ, ਹਰਪਾਲ ਬੋਦੀ ਵਾਲਾ, ਸਤਵੀਰ ਜੋਗੇਵਾਲ, ਬੂਟਾ ਵਿਰਕ, ਸ਼ੰਭੂ
ਯਾਰ ਲੋਕਾਂ ਨੇ।
ਨਿਆਣਾ, ਸਮਿਤ ਮਲੋਟ, ਸੁਖਪਾਲ ਬੋਦੀ ਵਾਲਾ, ਜਸ਼ਨ ਕੈਨੇਡਾ, ਮਨਪ੍ਰੀਤ ਮਾਨਾ, ਲਵਪ੍ਰੀਤ ਅਟਾਰੀ, ਕਾਲੂ ਝੋਟਿਆਂ ਤੇ ਅੱਜ ਸੁਣ।
ਲਓ ਜੀ, ਆਹ ਕਬੂਤਰਾਂ ਨੇ ਕਰਿਆ ਟਾਈਮ, ਠੀਕ ਹੈ। ਕਈ ਕਬੂਤਰ ਹੈਗੇ, ਸਾਰੀ ਤਾਂ ਨਹੀਂ ਸੁਣਾ ਸਕਦੇ ਕੋਈ, ਦੋ ਤਿੰਨ ਮਿੰਟਾਂ ਦਾ ਕੰਮ ਆ। ਤਰਤਾਲੀ ਕਬੂਤਰ ਸ਼ਾਮਲ ਆ ਗਏ, ਠੀਕ ਹੈ। ਤਰਤਾਲੀ ਆ ਜੀ। ਹਾਂਜੀ ਹਾਂਜੀ, ਭਾਈ ਨੇ ਕਬੂਤਰ ਤੇ ਦੋ ਫਿਰਦੇ ਆਪਣੇ ਹੈ।
ਪਰੇ ਮੁੰਡਿਆ। ਠੀਕ ਆ, ਓਕੇ ਆ ਜੀ।
ਮਾਨਾ ਹੀ ਸੀਗਾ ਮੈਨੂੰ ਲੱਗਦਾ, ਮਨਪ੍ਰੀਤ ਮਾਨਾ ਦੋ ਸੀ ਆਪਣੇ, ਇੱਕ ਜਸ਼ਨ ਕੈਨੇਡਾ, ਇੱਕ ਮਨਪ੍ਰੀਤ ਮਾਨਾ। ਆਹ ਤਾਂ ਢੇ ਵੀ ਗਈ ਪਹਿਲਾਂ ਹੀ ਦੇ ਦੀ।
ਪਹਿਲਾਂ ਵਾਲੀ ਟੈਗ ਗਈ, ਕੋਈ ਨਾ ਟੂਈ
ਖੜ ਜਾ ਯਾਰ, ਨਾ ਇੱਧਰ ਨਹੀਂ ਆਉਂਦਾ।
ਖੜ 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 ਖੜ, ਠੋਕੀ ਨਾ ਲਾਈ ਨਾ।
ਉਹ ਇਹਨਾਂ ਦੇ ਕਬੂਤਰ ਦੋਵੇਂ ਹੀ ਫਿਰਦੇ।
ਓ ਯਾਰ, ਫਿਰਦੇ ਤੇ ਇੱਥੇ ਨਾ ਤਾਂ ਆਊ।
ਨਾ ਲੈ ਲੈ, ਇੱਕ ਮਿੰਟ ਨਾ।
ਉਹ ਭੈਣ ਚੋਦ ਨੇ ਪਤਾ ਨਹੀਂ ਕਿੰਨੇ ਕਬੂਤਰ ਗਲਤ ਕਰਤੇ ਯਾਰ।
ਉਹ ਕਾਪੀ ਵਾਲਾ ਬੰਦਾ ਹੈ।
ਜਿੰਨੇ ਇੱਥੇ ਠੇਕਣਾ ਲੱਗੇ ਉਹਨੇ ਨਹੀਂ ਆ ਵੀ ਖੜਿਆ।
ਮਨਪ੍ਰੀਤ ਮਾਨਾ।
ਦੋ ਖੜੇ।
ਮਨਪ੍ਰੀਤ ਮਾਨਾ ਵੇਖ ਯਾਰ।
ਮਨਪ੍ਰੀਤ
ਆ ਪਿਆ ਮਨਪ੍ਰੀਤ ਮਾਨਾ।
ਲਿਆ ਬਈ।
ਆ ਪਿਆ।
ਉਹ ਬਾਈ ਮੋਹਰ ਰਹਿਣ ਦੋ, ਕਹਿ ਤਾਂ ਪੈਸੇ ਵੰਡਣੇ।
ਲਾਈ ਵੀਰੇ। ਇੱਕ ਮਿੰਟ ਖੜ ਜਾ।
ਨਹੀਂ, ਪੈਸੇ ਵੰਡਣੇ ਆ।
ਜਦੋਂ ਬਈ ਆਸ਼ਾ ਆਪਦੇ ਕਬੂਤਰ ਨਹੀਂ ਬੈਠੇ, ਪੈਸੇ ਵੰਡ ਰਹੇ ਆ, ਕੌਣ ਕਹਿੰਦਾ? ਨਹੀਂ ਬਈ, ਇਹ ਗੱਲ ਨਹੀਂ।
ਇੱਕ ਮੋਢੇ ਤੇ, ਇੱਕ ਮੋਢੇ ਤੇ।
ਉਹ ਰੋਲਾ ਪਾਈ ਘਰ ਵਾਲੇ ਉੱਥੋਂ ਵਾਲੇ ਉੱਥੇ ਰਾਹਣ ਪਈ।
ਖੜ ਜਾ ਇੱਕ ਮਿੰਟ, ਇਹ ਚੱਲ ਆ ਦੇ।
ਓਕੇ।
ਉਹਨਾਂ ਦੇ ਰਾਹ ਪਈ ਕਿੰਨੇ ਬਾਜੀ ਕਰਾਈ।
ਜਿਹਨੇ ਬਾਈ ਉਹ ਆਂਦੇ ਪਿੰਡ ਵਾਲੇ।
ਹੋ ਗਿਆ ਟਿਕ ਵੀਰੇ?
ਹਾਂ, ਹੋ ਗਿਆ, ਹੋ ਗਿਆ।
ਇਹ ਦੂਜਾ ਵੀ ਲਾਉਣਾ ਸੀ। ਇੱਕ ਮਿੰਟ, ਜਸ਼ਨ ਕੈਨੇਡਾ ਵਾਲਾ ਕਬੂਤਰ ਵੀ ਫੜੀ ਜਾਂਦੇ ਆ। ਚੱਲ ਕੇ ਮਾੜਾ ਜਿਹਾ। ਹਾਂਜੀ ਮੇਰੇ ਵੀਰੋ, ਆ ਗਈ ਜੁੱਤੇ। ਇੱਕ ਮਿੰਟ, ਕਿਹੜੇ ਪਾਸੇ ਬਾਹਰ ਜਾਇਆ ਜਾਊਗਾ? ਮੇਰੇ ਨਾਲ ਆਹੀ ਹੈ। ਕਿਹੜੇ ਪਾਸੇ ਬਾਬਾ ਜੀ? ਪਿੱਛੇ ਦੀ ਠੀਕ, ਇੱਥੋਂ ਦੀ ਆਈ ਜੀ। ਠੀਕ ਹੈ, ਬਹੁਤ ਬਹੁਤ ਧੰਨਵਾਦ ਤੁਹਾਡਾ ਚੜਨ ਦਿੱਤਾ ਜਿਹੜਾ ਸਾਨੂੰ।
ਮੈਂ ਹਨਾ ਜੇ ਹੱਥ ਉੱਡ ਗਿਆ ਮੈਂ।
ਦੂਜਾ ਫੜ ਲਿਆ।
ਫੜ ਲਿਆ।
ਟਾਂਗੀ ਚੜਿਆ ਉਹ।
ਕਿੱਥੇ ਰੇ?
ਬੜਾ ਸੁੱਚਾ ਹੈ।
ਕਿੱਥੇ ਚੜਿਆ?
ਹੈ ਆਪਣੀ ਛਤਰੀ ਤੇ ਦੋ ਵਾਰੀ ਵੱਜ ਕੇ।
ਹਾਂ।
ਆਪਾਂ ਉੱਚੀ, ਮੈਂ ਕਿਹਾ ਸੀ ਨੀਵੀਂ ਲੈ ਲਓ, ਘਰ ਦੀ ਇਹ ਲਹੂ।
ਚੱਲ ਤੂੰ।
ਇੱਕ ਮਿੰਟ ਰੋ ਜਾ, ਹਨੇਰਾ ਤਾਂ ਹੋ ਜਾਂਦੇ ਨੇ। ਤੇ ਉਹ ਇਧਰ ਨੀਵੀਂ ਛਤਰੀ ਤੇ ਆ ਕੇ ਬਹਿ ਜਾ, ਨੀਵੀਂ ਤੇ ਆ ਕੇ।
ਅੱਛਾ, ਨੀਵੀਂ ਤੇ ਗਏ।
ਉੱਚੀ ਤੇ ਬਹਿੰਦੇ ਨੀ, ਉੱਚੀ ਤੇ ਦੋ।
ਆਪਣੇ ਹੱਥ ਆ ਗਿਆ।
ਹਾਂ, ਦੋ ਵਾਰੀ ਨਾ ਆਪਣੀ ਛਤਰੀ ਤੇ ਆਏ ਆਏ ਵੱਜ ਕੇ ਚੱਪ ਗਏ, ਪੈਰ ਆਏ ਡਿੱਗ।
ਬਈ ਸੈਟਿੰਗ ਨਹੀਂ ਵੱਜੀ ਕਬੂਤਰ।
ਨੀਵਾਂ ਬੈਠਣ ਵਾਲੇ ਸੀ ਕਬੂਤਰ।
ਨੀਵਾਂ ਬੈਠਾ।
ਇਹ ਤਾਂ ਬੈਠਾ। ਮੋਬਾਈਲ ਲੈ ਜਾ, ਮੋਬਾਈਲ ਲੈ ਜਾ, ਮੈਂ ਲੈ ਜਾ ਫਲੈਸ਼ ਕਾ ਕੇ। ਹਾਂਜੀ, ਤੇ ਇੱਕ ਕਬੂਤਰ ਹੋਰ ਫੜਿਆ ਜੀ ਆਪਣੇ ਕਬੂਤਰ ਰੱਤੇ ਨਾਲ, ਠੀਕ ਹੈ। ਵੀਡੀਓ 'ਚ ਕੈਪਚਰ ਨਹੀਂ ਕੀਤਾ। ਰੱਤਾ ਵੀ ਫੜ ਲਿਆ ਮੈਂ ਕੋਠੀ ਤੋਂ, ਦੂਜਾ ਵੀ ਫੜ ਲਿਆ, ਤੇ ਆਹ ਕਬੂਤਰ ਜਿਹਦਾ ਵੀ ਹੈਗਾ ਬਈ, ਤੇ ਕਾਪੀ ਤੇ ਲੈ ਕੇ ਚੱਲਦੇ ਆਂ, ਠੀਕ ਹੈ ਜੀ। ਤੇ ਕਾਪੀ ਤੇ ਇੱਥੇ ਹੀ ਕਾਪੀ ਓਏ, ਇੱਥੇ ਹੀ ਕਾਪੀ। ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ। ਇੱਥੇ ਹੀ ਆ ਕਾਪੀ। ਆਜੋ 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 ਆਜੋ।
ਕਬੂਤਰੀ ਕੇ ਕਬੂਤਰ?
ਪਤਾ ਨਹੀਂ ਕੀ ਆ ਬਾਈ ਯਾਰ। ਆਜੋ ਕਾਪੀ ਤੇ ਆਜੋ ਭਰਾ ਮੇਰੇ, ਆਜੋ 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 ਆਜੋ। ਕਾਪੀ ਤੇ ਇਨਸਾਫ ਆ ਫੜੀ ਓਏ। ਟਾਇਰ ਲੱਗੀ ਪਈ ਆ।
ਬਸ ਠੀਕ।
ਜਿਹਦਾ ਹੋਇਆ ਉਹਨੂੰ ਹੀ ਦੇਵਾਂਗੇ, ਗਲਤ ਕੰਮ ਨਹੀਂ ਕਰਨਾ।
ਬਾਬੇ, ਦੋਨੇ ਕਬੂਤਰ ਫੜ ਲਏ ਆਪਣੇ।
ਦੋਵੇਂ ਫੜ ਲੈ, ਚੱਕ ਦੇ। ਦੂਜਾ ਇੱਥੇ ਭਾਲਾ ਛਤਰੀ ਤੇ।
ਹਾਂ।
ਇੱਕ ਵੀਰੇ ਹੋਰ ਕਬੂਤਰੀ ਲਿਆਂਦੀ ਆਪਾਂ ਫੜ ਕੇ, ਫੜ ਕੇ ਲਿਆਂਦਾ, ਫੜ ਕੇ ਲਿਆਂਦਾ। ਰੰਗ ਦਾ
ਵਿਖਾ ਦੇ, ਰੰਗ ਦਾ ਵਿਖਾ। ਮੋਹਰਾ ਲੱਗਿਆ ਵੀ।
ਹਰਾ
ਪਿੰਜਰੇ 'ਚ।
ਓਏ ਹਰੀ ਕਾਂਡਾ ਬਾਬਿਆਂ ਦੀ ਆਵੇ।
ਹਰਾ ਘੰਟ ਬਾਈ ਬਈ ਚਿੱਟੀਆਂ ਅੱਖਾਂ, ਚਿੱਟੀਆਂ ਅੱਖਾਂ। ਇਹ ਆ ਲੋ ਬਈ, ਤੁਹਾਡੀ ਇਮਾਨਤ ਹੈ, ਠੀਕ ਹੈ।
ਬਾਈ ਕਿਹੜੇ ਨੇ ਬਾਈ।
ਫੜਿਆ ਜੀ?
ਮੋਹਰ ਲਵਾਏ।
ਮੋਹਰ ਲਵਾਏ ਦੇ, ਮੋਹਰ ਲਵਾਓ, ਮੋਹਰ ਲਵਾ ਕਬੂਤਰ ਦੇ।
ਮੋਹਰ ਮੇਰੇ ਕੋਲ ਲੈ ਕੇ ਗਿਆ,
ਮੋਹਰ ਲਵਾ ਗਿਆ ਯਾਰ।
ਨਹੀਂ ਸੀ ਕਬੂਤਰ
ਉਹਨਾਂ ਦੇ ਲਵਾ ਗਿਆ।
ਇਹ ਆਪਾਂ ਹੀ ਲਾ
ਇੱਕ ਚੱਕਣੇ।
ਛੱਡ ਦੇ, ਜ਼ੋਰ ਮਾਰਦਾ ਬੌਂਦਲ ਵੀ ਆ ਜਾਵੇ ਸਾਲੇ ਦਾ।
ਡਰਦੇ ਚੜੀ ਸੀ, ਮੈਂ ਕਿਹਾ ਜੇ ਹੱਥ ਉੱਡ ਗਿਆ ਨਾ, ਮੈਂ ਸਾਨੂੰ ਗਾਲਾਂ ਮਿਲੂਗੀਆਂ, ਮੈਂ ਠੀਕ ਹੈ।
ਪਰੇ ਪਰੇ ਤਾਂ ਹੋ ਜਾ, ਮੈਨੂੰ ਬਣਾ ਲੈ ਲੈਣ ਓਏ।
ਹਾਂ, ਬੂਟੇ ਕੋਲ ਹੈਗਾ ਓ ਯਾਰ, ਫਿਰ ਗੁਰਦੁਆਰੇ ਚੱਲ, ਸਾਡੇ ਨਾਲ ਜਾਈਏ ਯਾਰ।
ਕਿਵੇਂ ਬਾਈ?
ਓਏ ਅੰਦਰ ਵੀਡੀਓ ਬਣਾ ਸਾਈਡ ਤੇ ਹੋ ਬਈ। ਕੀ ਕਰਾ ਫਿਰ ਹੋ ਗਿਆ ਨਾ ਜਸ਼ਨ ਕੈਨੇਡਾ। ਉਹਨੂੰ ਕਹ ਯਾਰ ਸਾਡੇ ਨੂੰ
ਆ ਕਰੀ ਬਾਈ ਜਸ਼ਨ ਕੈਨੇਡਾ ਯਾਰ।
ਉੱਚਾ ਕੈਮਰਾ ਇੰਨਾ
ਹਰ ਜਾ ਮੋਹਰ ਲਵਾਉਂਦੇ
ਐ ਜੋ ਬਾਲਾ ਗੰਦਾ ਹੈ, ਦੇਖੀ ਲੈ।
ਮੋਢੇ ਤੇ ਲਾਉਣੀ ਯਾਰ, ਮੋਢੇ ਤੇ।
ਓਏ ਇੱਕ ਮੋਢੇ ਤੇ ਮੋਢੇ ਦੋ ਲਵਾ ਲਓ ਬਾਈ।
ਲਾ ਦੇ, ਮੋਢੇ ਤੇ ਵੀ ਲਾ ਦੇ।
ਮੋਢੇ ਦੋਨਾਂ ਤੇ ਲਾਉਣੀ ਹੈ।
ਦੋ ਲੱਗ ਗਏ।
ਫਿਰ ਤੜਕੇ ਰਹਿ ਨਹੀਂ ਦੇਵਾਂ।
ਓਕੇ ਵੀਰੇ, ਦੂਜੇ ਲਵਾ ਦੀ ਆਪਣੀ।
ਸਹੀ ਹੈ ਬਾਈ, ਵੀ ਲਵਾ ਲਈ।
ਲਵਾ ਲਈ,
ਲਵਾ ਦੇ, ਲਵਾ ਦੇ ਬਾਈ।
ਧੰਨਵਾਦ ਜੀ।
ਛੱਡ ਦੇ, ਬੋਤਲ ਚ ਪਾਣੀ ਪੈਣਾ ਨਾਲੇ ਨਿੱਗਾ। ਬਸ ਬਸ, ਗੱਲ ਹੀ ਬਣ ਗਈ, ਗੱਲ ਹੀ ਬਣ ਗਈ।
ਆਹਾ।
ਲੈ ਵੀ ਮੈਟ ਸੈੱਟ ਕਰ ਜਾਵਾਂ।
ਘਰ ਆ ਇੱਧਰ।
ਲੈ ਲੈ ਲੈ, ਚੱਲ ਚੱਲ।
ਮੈਟ ਪੁੱਠਾ ਕਰਕੇ ਪਤਾ ਬਈ?
ਨਹੀਂ ਨਹੀਂ, ਆਈਂ ਚੱਲਣ ਦੇ ਮੈਟ, ਕੁਛ ਨਹੀਂ।
ਨਹੀਂ ਮਾਰ ਬਾਲੀਆਂ
ਆ ਤਾਂ ਸਿਰੇ ਹੀ ਲੱਗ ਗਈ ਨਾ ਆੜੀ ਓਏ।
ਉਹ ਪੱਖਾ ਬੰਦ ਕਰ।
ਹਾਂ, ਇਹ ਤਾਂ ਆਪਾਂ ਦੇਖ ਕਿੰਨਾ ਪੁੰਨ ਵਾਲਾ ਕੰਮ ਕੀਤਾ, ਕਬੂਤਰ ਮੋੜਿਆ ਲੈ ਕੇ ਲੈ ਹੈ।
ਜਮਾਂ ਦਾਣੇ ਦੇ ਪਕੌੜੇ।
ਓਏ ਉਹਨਾਂ ਨੇ ਉਹਨਾਂ ਦੀ ਢਾਂਗੀ ਆਪਣਾ ਜਿਹੜਾ ਸੀ।
ਅੱਛਾ।
ਉਹਨਾਂ ਦੀ ਢਾਂਗੀ ਆਪਣਾ ਜਿਹੜਾ ਸੀ।
ਠੀਕ ਹੈ। ਹਿੱਸੇ ਚ ਆ ਗਿਆ। ਮੂੰਹ ਨਹੀਂ ਵਲੇਟੀ ਦਿੰਦਾ ਪੁੱਤ ਕਬੂਤਰ ਦਾ ਕਦੇ ਵੀ।
ਹਿੱਸੇ
ਜਮਾਂ ਹੀ ਪਤਲਾ ਹੈ।
ਚੱਲ ਠੀਕ ਹੈ, ਮੂੰਹ ਨਹੀਂ ਵਲੇਟੀ ਦਿੰਦਾ ਕਬੂਤਰ ਦਾ।
ਹਿੱਸੇ 'ਚ ਪਤਾ ਨਹੀਂ ਕੀ ਕਹੀ ਜਾਂਦੇ ਹੋਣੇ।
ਹੁਣ ਕੀ ਕਰੀ ਜਾਂਦੇ ਹੁਣ ਆਏ ਨਹੀਂ ਪਤਾ। ਉਹ ਰਿਕਾਰਡਿੰਗਾਂ ਸੁਣੋ, ਦੂਸਰੇ ਛਡਾਉਣਗੇ ਕਿ ਪੈਸੇ ਦੇਣਗੇ? ਹਾਂ, ਚੱਲ ਪਿਆ, ਚੱਲ ਪਿਆ ਬਾਈ। ਆ ਕਬੂਤਰ ਆ ਦੇਖੀ, ਪਾਣੀ ਦੇਖੀ ਨਿੱਘਾ ਇਹਦੇ ਚ।
ਉਹ ਪੱਖਾ ਬੰਦ ਕਰ।
ਨਹੀਂ ਨਹੀਂ, ਸਹੀ ਹੈ, ਸਹੀ ਹੈ, ਨਿੱਘਾ ਨਿੱਘਾ ਚੱਲਣ ਦੇ, ਨਿੱਘਾ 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 ਨਿੱਘਾ।
ਪੱਖਾ ਬੰਦ ਕਰ।
ਫੋਨ ਲਾ ਕਰ ਮੈਨੂੰ। ਭਾਈ ਬਹੁਤ ਸ਼ਾਮ।
ਅਹ ਜਸ਼ਨ ਕੈਨੇਡਾ, manpreetmana ਬਈ। ਇਦੋਂ ਵੀ ਕੋ- ਇਦੋਂ ਵੀ ਕੋਸਾ ਚਾਹੀਦਾ ਆਪਾਂ ਨੂੰ ਪਾਣੀ। ਚਲੋ ਚਲੋ ਚਲੋ, ਦੋ ਮੋਟਰਸਾਈਕਲ ਆਪਣੇ ਕੋਲੇ ਬਈ। ਚਲੋ ਚਲੋ, ਆਪਣਾ ਮਿੱਤਰ ਕਿੱਥੇ ਆ ਬਈ? ਆ ਬੰਦੇ ਨੇ ਇੰਨਾ ਸਾਥ ਦਿੱਤਾ ਯਾਰ, ਪੁੱਛੋ ਨਾ ਯਾਰ, ਕਮਾਲ ਹੀ ਕਰਤੀ। ਕਿ ਇੱਕ ਹੋਰ ਕਿੱਥੇ ਆ ਆਪਣਾ ਮੁੰਡਾ ਯਾਰ, ਪੱਗ ਵਾਲਾ ਯਾਰ? ਇੱਕ ਆਹਾ, ਇੱਕ ਕਾਪੀ ਵਾਲੇ ਕਾ ਮੁੰਡਾ। ਮੈਂ ਆਖਿਆ ਯਾਰ ਇੰਨੀ ਸਪੋਰਟ ਨਾ ਪੁੱਛਣਾ ਬਈ ਯਾਰ, ਹਨਾ।
ਚਾਬੀ ਕਿੱਥੇ ਰੱਖਤੀ?
ਮੈਂ ਕਿਹਾ ਚਿੱਤ ਖੁਸ਼ ਹੋ ਗਿਆ ਕਿੱਥੇ। ਚਲੋ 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 ਬਾਬੇ, ਚੱਲਦੇ ਆ ਹੁਣ ਗੁਰੂ ਸਾਹਿਬ ਕਬੂਤਰਾਂ ਨੂੰ ਲੈ ਕੇ ਛੇਤੀ ਛੇਤੀ ਜੀ। ਮਸਾਂ ਪਹੁੰਚੇ ਜੀ ਗੁਰੂ ਸਾਹਿਬ, ਸਹੁੰ ਲੱਗੇ।
ਘੰਟਾ ਡੂਢ ਹੋਇਆ ਤੇਰੇ ਨੂੰ।
ਬਈ ਪੁੱਛੋ ਨਾ ਹੁਣ ਵੀ ਕੀ ਕੀ ਆਫਤਾਂ, ਕੀ ਕੀ ਮੁਸੀਬਤਾਂ, ਕੀ ਕੀ ਚੀਜ਼ਾਂ ਦਾ ਸਾਹਮਣਾ ਕਰਦੇ ਆ ਬਈ ਅਸੀਂ, ਠੀਕ ਹੈ ਕਿ ਨਹੀਂ? ਆਈ ਕਰੀ ਜਾਂਦਾ ਓਏ, ਇਹ ਗਲਤ ਜੇ ਨਾ ਲਏ ਤੇ ਇਹਦੇ ਟੰਬਾ ਫਿਰੂਗਾ ਬਾਅਦ ਚ, ਮੈਂ ਦੱਸਤਾ। ਗੁਰੂ ਸਾਹਿਬ ਪਹੁੰਚ ਗਏ ਬਈ। ਦੂਸਰ ਭਾਈ ਗੋਰੇ ਕੋਲੇ ਸਾਂਭਾਂਗੇ ਹਨਾ, ਆਪਣੇ ਕੋਲੇ ਕੁਛ ਵੀ ਨਹੀਂ ਦੂਸਰ ਸਾਹਿਬ, ਜਿਹੜੀ ਗੱਲ ਹੈਗੀ ਆ ਤਾਂ ਹੈਗੀ ਆ। ਆਪਣੇ ਕੋਲੇ ਸਿਰਫ ਇੱਕ ਬਸ ਛੱਡੋ।
ਅਸੀਂ ਤਾਂ ਲੋਹਾਂ ਦੇ ਆ ਬਈ, ਅਸੀਂ ਤਾਂ ਲੋਹਾਂ ਦੇ।
ਹੈ ਅੱਜ ਤਾਂ ਲੋਆਂ ਦੇ ਵੈਰੀ ਹੈ। ਹੈ ਓਏ, ਆ ਮੈਂ ਤਾਂ ਬਾਹਰ ਹੀ ਕੱਢੂ ਪਿੰਡ ਤੋਂ ਬਣਵਾਈ ਗੇੜੇ ਖਵਾ ਖਵਾ ਗਏ ਓਏ।
ਹਾਂ, ਕੱਢਤਾ ਲੱਡੂ ਬੱਲਾ
ਹੈ ਤੇ ਮੋੜਾ ਚੌੜੇ ਬਹਿਣਗੇ ਗਾਂਹ ਜਾ ਕੇ।
ਖਾਊ, ਚੱਪ ਚੱਪਲੀਆਂ ਖਾਊ ਬੰਦੇ।
ਹੈ ਬਈ ਬਾਲੇ ਸੌ ਲੱਗੇ ਨਾ ਅੱਜ ਜਿੰਨੀ ਤਸੱਲੀ ਹੋਈ ਆ ਨਾ ਕਿਸੇ ਬਾਈ ਤੇ ਤਸੱਲੀ ਨਹੀਂ, ਤੇ ਜਿੰਨਾ ਅੱਜ ਪਿਆਰ ਮਿਲਿਆ ਭਰਾਵਾਂ ਤੋਂ ਕੋਈ ਕਿਸੇ ਬਾਈ ਤੇ ਨਹੀਂ ਪਿਆ। ਹਾਂਜੀ, ਪਹੁੰਚ ਗਏ ਜੀ ਗੁਰੂ ਸਰ ਦੋਵੇਂ ਕਬੂਤਰਾਂ ਨੂੰ ਲੈ ਕੇ, ਠੀਕ ਹੈ। ਤੇ ਚੱਲ ਰਹੀ ਹੈ ਬਈ ਦੂਸਰ ਦੀ ਤਿਆਰੀ। ਮੋਹਰਾਂ ਮਾਰਾਂ ਦੋਵਾਂ ਦੇ ਲੱਗੀਆਂ, ਮੋਢੇ ਤੇ ਲੱਗੀ ਆ ਬਈ, ਪੂਛਾਂ ਤੇ ਲੱਗੀਆਂ, ਇਹਦੀ ਮੋਢੇ ਤੇ ਲੱਗੀ ਹੋਊਗੀ ਨਾ ਮੋਢੇ ਦੀ, ਇੱਕ ਤਾਂ ਬੈਠਾ ਮੋਹਰ ਵੀ ਹੋਣੀ ਇੱਕ। ਤੇ ਓਕੇ ਆ ਵੀ ਬਸ ਸਾਂਭੀ ਜਾਂਦੇ ਆ, ਇੱਥੇ ਹੀ ਰਹਿਣਾ। ਜਿਵੇਂ ਗੁਰੂ ਸਰ ਵੀਡੀਓ ਵੀਡੀਓ ਨੂੰ ਜ਼ਿਆਦਾ ਸ਼ੂਟ ਕਰਦੇ ਨੂੰ ਸੰਗ ਲੱਗਦੀ ਸਹੀ ਦੱਸਾਂ ਤਾਂ ਬਾਈ ਤੋਂ, ਤਾਂ ਕਰਕੇ ਠੀਕ ਹੈ ਕਿ ਨਹੀਂ। ਮੇਰੇ ਹਵਾਲੇ ਹੀ ਹੁਣ ਸਾਰੇ ਤਾਂ ਮੈਂ ਹੀ ਅੱਜ ਫੇਰ ਮੈਂ ਜਾਗਣਾ, ਕੱਲ ਵੀ ਮੈਂ ਜਾਗਿਆ, ਬੁਰਾ ਹਾਲ ਹੋ ਜਾਣਾ ਯਾਰ। ਚੱਲ ਕੋਈ ਦਿੱਕਤ ਨਹੀਂ, ਜਾਗਾਂਗੇ ਬਾਈ, ਕਿੱਡੀ ਗੱਲ ਹੈ ਯਾਰ ਹਨਾ। ਇਹ ਕਬੂਤਰ ਉਡਾਉਣਿਆਂ ਤਾਂ ਸ਼ੌਂਕ ਹੈ, ਕਰਨਾ ਹੀ ਪਊ ਆਪਾਂ ਨੂੰ ਸਾਰਾ ਕੰਮ। ਹੈਵੀ ਚੱਲ ਰਿਹਾ ਬਈ। ਮੈਨੂੰ ਤਾਂ ਬੰਨ ਕੇ ਬਾਤ ਹੈ ਇੱਥੇ, ਮੈਂ ਤਾਂ ਪਹਿਲੇ ਹੀ ਇੰਨਾ ਥੱਕਿਆ ਸੀ ਯਾਰ। ਚਲੋ ਕੋਈ ਨਾ, ਲੀਓ ਦਾ ਵੀ ਰੋਟੀ ਪਾਣੀ ਕਰਤਾ, ਲੀਓ ਨੂੰ ਘਰਦਿਆਂ ਨੇ ਪਾਇਆ, ਤੁਹਾਨੂੰ ਪਤਾ ਵੀ ਲੇਟ ਆਊਗਾ ਹਨਾ। ਉਹ ਫਾਦਰ ਸਾਹਿਬ ਨੇ ਲੀਓ ਨੂੰ ਰੋਟੀ ਲੱਸੀ ਪਾਈ ਦੇ ਟਾਈਮ ਨਾਲ, ਬਸ ਦਮੀ ਨੇ ਜਾ ਕੇ ਲੋਕ ਲੂਕ ਲਾਉਣੇ ਆ ਘਰ ਨੂੰ ਤੇ ਬਦਾਮ ਬਦੂਮ ਭਿਆਉਣੇ ਆ। ਕੱਲ੍ਹ ਨੂੰ ਸੁਬਾਹ ਫੇਰ ਸੁਖਜਿੰਦਰ ਜਾਂ ਸ਼ੁਭਦੀਪ ਨੇ ਜਾਣਾ ਸੁਬਾਹ, ਕਬੂਤਰ ਦੀ ਵਾਰੀ ਆ ਬਿੱਠ ਵਾਲੇ ਦੀ ਹਨਾ, ਵਾਰੀ ਕਰਾਉਣੀ ਆ। ਇੱਕ ਘੰਟੇ ਘੰਟੇ ਦੀ ਵਾਰੀ ਬਣਦੀ, ਉਹਦੀ ਮਿਲਣਾ ਤਾਂ ਉਹਦੀ ਵਾਰੀ ਕਰਾਵਾਂਗੇ। ਬਹੁਤ ਕੰਮ ਆ ਬਾਬੇ ਯਾਰ। ਚਲੋ ਕੋਈ ਨਾ, ਸਵਾਦ ਤਾਂ ਆਉਂਦਾ ਹੀ ਹੈ। ਹਾਂਜੀ, ਸਾਹਮਣੇ ਨਹੀਂ ਦੂਸਰਾ ਦੋ ਰਾਤਾਂ ਦਾ ਨੀਂਦਰ ਅੱਖਾਂ ਵੀ ਕੰਮ ਕਿਉਂਕਿ ਤਗੜਾ ਨਸ਼ੇੜੀ ਨਾ ਜਾਵੇ। ਮੀ ਐਂਡ ਰਾਮਾ, ਮੀ ਐਂਡ ਬਾਈ ਸਾਥੀ ਰਾਮਾ ਬੈਠਾ ਯਾਰ, ਬੈਠੜੀ ਕਿਤੇ ਕਬੂਤਰ ਦੀ ਕਦੋਂ ਆਊਗੀ, ਸਿੱਧੇ ਹਿਸਾਬ ਦਾ ਹੈ ਹਾਂ। ਬਿੱਠਾ ਦੀ ਗੇਮ ਆ ਸਾਰੀ, ਮਾਰਦੇ ਪੁੱਤਾਂ ਇਹ ਦੇ ਕੀ ਮਾਰਦੇ ਬਹੁਤ ਆ, ਉਹਦਾ ਫਿਰ ਹੱਲ ਕਰਾਂਗੇ ਕੋਈ ਨਾ। ਬਾਕੀ ਨੀਂਦ ਵਾਲਾ ਬੜਾ ਧੱਕਾ ਹੋਈ ਜਾਂਦਾ ਯਾਰ ਹਨਾ, ਪੁੱਛਣਾ ਬਸ, ਬੁਰਾ ਹਾਲ ਆ ਬਾਬਾ ਨੀਂਦ ਵਾਲਾ।